ਇਹ ਇੰਟਰਵਿਊ ਉਹ ਲੋਕ ਵੀ ਜ਼ਰੂਰ ਦੇਖਣ ਜਿਹੜੇ ਕਹਿੰਦੇ ਜੀ ਵੀ ਸਾਡੇ ਘਰ ਤਾਂ ਪੁੱਤ ਏ ਹੋਵੇ। ਜਦੋਂ ਪੁੱਤ ਹੋ ਜਾਂਦਾ ਜੀ, ਸਵੇਰ ਨੂੰ ਪਾਠ ਕਰਾਉਂਦੇ, ਸ਼ਾਮ ਨੂੰ ਸ਼ਰਾਬਾਂ ਚਲਾਉਂਦੇ ਆ, ਉਹ ਲੋਕ ਵੀ ਫਿਰ ਜ਼ਰੂਰ ਧਿਆਨ ਦੇ ਲੈਣਾ ਜੀ, ਮੈਂ ਕਹਿੰਦਾ।
ਅੱਜ ਤੋਂ 40 ਕੁ ਸਾਲ ਪਹਿਲਾਂ ਇੱਕ ਸੱਜਣ ਨੇ ਆਪਣੇ ਘਰੇ ਬੱਚੇ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਮਹਾਰਾਜ ਦਾ ਸ਼ੁਕਰਾਨਾ ਕਰਨ ਵਾਸਤੇ ਅਖੰਡ ਪਾਠ ਰਖਾਇਆ। ਕੀਤੀ ਰੱਬ ਨੇ ਮਿਹਰ, ਘਰੇ ਹੋਈਆਂ ਰੁਸ਼ਨਾਈਆਂ, ਵੱਜੇ ਢੋਲ ਢਮੱਕੇ, ਮਿਲੀਆਂ ਵਧਾਈਆਂ, ਕਈਆਂ ਸ਼ਰਾਬ 'ਚ ਭਿਓ ਕੇ ਉਂਗਲਾਂ ਕਾਕੇ ਦੇ ਮੂੰਹ ਨੂੰ ਵੀ ਲਾਈਆਂ। 25 ਸਾਲਾਂ ਬਾਅਦ ਉਸ ਬੱਚੇ ਦਾ ਪਿਓ, ਜਿਹਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਅਖੰਡ ਪਾਠ ਸੀ, ਮੇਰੀ ਵਰਕਸ਼ਾਪ ਦੇ ਵਿੱਚ ਆਇਆ ਤੇ ਮੈਨੂੰ ਕਹਿੰਦਾ ਮੈਨੂੰ ਸੈਕਿੰਡ ਹੈਂਡ ਫਰਿੱਜ ਚਾਹੀਦਾ। ਆਪਾਂ ਉਹਨੂੰ ਫਰਿੱਜ ਦੇ ਦਿੱਤਾ, ਗੱਲਬਾਤ ਕਰੀ। ਮੈਂ ਆਪਣੀ ਮੁਲਾਜ਼ੇਦਾਰੀ ਵਧਾਉਂਦੇ ਹੋਏ ਕਿਹਾ ਕਿ ਜੀ ਅੱਜ ਤੋਂ 25 ਕੁ ਸਾਲ ਪਹਿਲਾਂ ਤੁਹਾਡੇ ਘਰੇ ਅਖੰਡ ਪਾਠ 'ਤੇ ਮੈਂ ਡਿਊਟੀ 'ਤੇ ਗਿਆ ਸੀ ਤੇ ਤੁਹਾਡੇ ਬੱਚੇ ਦਾ ਕੀ ਹਾਲ ਆ ਹੁਣ, ਕਿਆ ਕੰਮ ਕਰਦਾ ਉਹ ਅੱਜ ਕੱਲ੍ਹ? ਉਹ ਬੜਾ ਭਾਵੁਕ ਹੋਇਆ ਬੰਦਾ, ਕਹਿੰਦਾ ਜੀ ਬੱਚਾ ਤਾਂ ਬਹੁਤ ਗਲਤ ਰਾਹ 'ਤੇ ਚਲਾ ਗਿਆ, ਦੁਨੀਆ ਦਾ ਕੋਈ ਨਸ਼ਾ ਨਹੀਂ ਉਹਨੇ ਛੱਡਿਆ। ਕਹਿੰਦਾ ਮੈਂ 2-4 ਦਿਨ ਪਹਿਲਾਂ ਕਿਤੇ ਬਾਹਰ ਕੰਮ ਗਿਆ ਸੀ, ਮੇਰੇ ਪਿੱਛੋਂ ਆਉਂਦੇ ਨੇ ਕਹਿੰਦਾ ਘਰ ਦਾ ਸਮਾਨ ਸਾਰਾ ਵੇਚਤਾ, ਮੇਰਾ ਫਰਿੱਜ ਸੀ ਉਹ ਵੀ ਵੇਚਤਾ। ਕਹਿੰਦਾ ਗਲਤੀ ਸਾਡੀ ਰਹੀ ਆ, ਇਕੱਲਾ ਹੀ ਇਕੱਲਾ ਬੱਚਾ ਸੀ, ਅਸੀਂ ਝੁਮਲਾ ਲਿਆ ਬਹੁਤ, ਸਿਰ 'ਤੇ ਚੜ੍ਹਾ ਲਿਆ, ਕਦੀ ਪੁੱਛਿਆ ਨਹੀਂ। ਮੈਂ ਕਿਹਾ ਜੇ ਇਹ ਵੀ ਵੇਚਤਾ ਜਿਹੜਾ ਤੁਸੀਂ ਲੈ ਕੇ ਚੱਲੇ ਆ? ਕਹਿੰਦਾ ਨਹੀਂ, ਹੁਣ ਮੈਂ ਉਹਨੂੰ ਘਰ ਤੋਂ ਬਾਹਰ ਕੱਢਤਾ। ਬੜਾ ਉਦਾਸ ਜਿਹਾ ਸੀ ਰਹਿੰਦਾ, ਜਿੱਥੇ ਕਿਤੇ ਉੱਠਦਾ ਬਹਿੰਦਾ ਭਰੇ ਮਨ ਨਾਲ ਬਸ ਆਹੀ ਗੱਲ ਕਹਿੰਦਾ, ਬੱਲੇ ਓ ਰੱਬਾ ਬੱਲੇ, ਜਿਹਦੇ ਲਈ ਤੇਰੇ ਅੱਗੇ ਅੱਡਦੇ ਸੀ ਪੱਲੇ, ਇਹੋ ਜਿਹੀ ਔਲਾਦ ਬਿਨਾਂ ਤਾਂ ਕਿਤੇ ਚੰਗੇ ਸੀ ਇਕੱਲੇ। ਕਿ ਮੇਰੇ ਵਾਂਗ ਔਲਾਦ ਕੋਈ ਸਿਰ ਤੇ ਚੜ੍ਹਾਇਓ ਨਾ, ਪਾਪਾਂ ਦੀ ਕਮਾਈ ਨਾਲ ਜਾਇਦਾਦਾਂ ਬਣਾਇਓ ਨਾ, ਪਰ ਮੈਂ ਮਰਨੇ ਤੋਂ ਬਾਅਦ ਸੌਖਾ ਹੋਣਾ ਚਾਹੁੰਦਾ ਹੈ, ਮੇਰੀ ਅਰਥੀ ਨੂੰ ਹੱਥ ਮੇਰੇ ਪੁੱਤ ਦਾ ਲਵਾਇਓ ਨਾ। ਵਾਕਫਕਾਰਾਂ ਦੇ ਮੋਢਿਆਂ ਤੇ ਅਰਥੀ ਜਦ ਸ਼ਮਸ਼ਾਨ ਘਾਟ ਗਈ ਸੀ, ਇੱਕ ਲਾਵਾਰਸ਼ ਲਾਸ਼ ਪਹਿਲਾਂ ਹੀ ਉੱਥੇ ਪਈ ਸੀ। ਦੋਹਾਂ ਲਾਸ਼ਾਂ ਦਾ ਇੱਕੋ ਜਿਹਾ ਮੜੰਗਾ ਮੜੁੰਗਾ ਸੀ। ਕਿਸੇ ਵਾਕਫਕਾਰ ਨੇ ਦੱਸਿਆ ਇਹ ਤਾਂ ਯਾਰੋ ਇਸੇ ਦਾ ਹੀ ਮੁੰਡਾ ਸੀ। ਫਿਰ ਜਦੋਂ ਤੁਸੀਂ ਉਹਦੀ ਲਾਸ਼ ਨੂੰ ਮੋਢਾ ਲੈ ਕੇ ਜਾਂਦੇ ਆ, ਫਿਰ ਤਾਂ ਰਾਟ ਪਾਉਂਦੇ ਆ ਐਡਾ ਐਡਾ ਉੱਚੀ। ਆਪਾਂ ਸਰਕਾਰਾਂ ਦੇ ਪੱਲੇ ਪਾ ਦਿੰਦੇ ਆ ਕਿ ਜੀ ਸਰਕਾਰਾਂ ਨਸ਼ੇ ਫੈਲਾਉਂਦੀਆਂ। ਇਹ ਦੁਨੀਆ ਅਕਾਲ ਪੁਰਖ ਦਾ ਇੱਕ ਬਾਗ ਆ, ਇਹਦੇ ਵਿੱਚ ਜਿਹੜੇ ਬੱਚੇ ਉਹ ਫੁੱਲ ਆ, ਉਹ ਫੁੱਲਾਂ ਦੇ ਮਾਲੀ ਮਾਂ ਬਾਪ ਨੂੰ ਬਣਾਇਆ।
ਬੱਚਾ 17-18 ਸਾਲ ਦਾ ਹੁੰਦਾ, ਬਾਪ ਤਾਂ ਜੀ ਕਈ ਅਜਿਹੇ ਆ, ਉਹ ਕਹਿੰਦਾ ਵੀ ਆ ਜਾ ਪੁੱਤ ਹੁਣ ਤੂੰ ਵੀ ਬੈਠ ਟੇਬਲ ਦੇ ਉੱਤੇ, ਫਿਰ ਬਾਪ ਪੁੱਤ ਵੀ ਇਕੱਠੇ ਪੀਂਦੇ ਆ ਜੀ ਫਿਰ।
ਹਾਂ, ਉਹ ਉੱਥੋਂ ਹੀ ਭੱਠਾ ਬੈਠਣਾ ਸ਼ੁਰੂ ਹੁੰਦਾ ਹੈ।
ਪਹਿਲਾਂ ਤਾਂ ਜਦੋਂ ਤੁਸੀਂ ਦੱਸੋਗੇ ਜਾ ਕੇ ਕਿ ਜੀ ਤੁਹਾਡਾ ਬੱਚਾ ਗਲਤ ਸੁਸਾਇਟੀ ਵਿੱਚ ਲੱਗ ਗਿਆ, ਤੁਸੀਂ ਇਹਦੀ ਗੌਰ ਰੱਖੋ, ਇਹਨੂੰ ਵਰਜੋ, ਇਹਨੂੰ ਮੋੜੋ। ਪਹਿਲਾਂ ਤਾਂ 90% ਮਾਂ-ਬਾਪ ਆਪਣੇ ਬੱਚੇ ਨੂੰ ਇਹ ਗੱਲ ਕਹਿਣੇ ਦੀ ਬਜਾਏ ਇਹ ਕਹੋਗੇ ਕਿ ਜੀ jagdeep thali ਦੱਸਦਾ ਸੀ ਕਿ ਤੂੰ ਗਲਤ ਸੰਗਤ ਵਿੱਚ ਪੈ ਗਿਆ। ਉਹ ਆਪਣੇ ਬੱਚੇ ਤੋਂ ਡਰਦੇ ਆ। ਤੁਸੀਂ ਇਕੱਲੇ ਇਕੱਲੇ ਦੇ ਘਰ ਜਾ ਕੇ ਪੁੱਛੋਗੇ ਨਾ ਵੀ ਇਹ ਮੁੰਡਾ, ਉਹ ਕਹੋਗੇ ਮੁੰਡਾ ਸਾਡਾ ਠੀਕ ਹੈ, ਸੰਗਤ ਮਾੜੀ ਆ। ਫਿਰ ਦੂਏ ਦੇ ਘਰ ਜਾਏ ਉਹ ਵੀ ਗੱਲ ਕਹੂੰਗਾ। ਚਾਰਾਂ ਦੇ ਘਰ ਜਾਇਓ, ਚਾਰਾਂ ਦੇ ਮਾਂ-ਬਾਪ ਇਹ ਕਹੋਗੇ ਕਿ ਮੇਰਾ ਮੁੰਡਾ ਠੀਕ ਆ, ਸੰਗਤ ਮਾੜੀ ਆ। ਮੈਨੂੰ ਇਹ ਦੱਸੋ ਵੀ ਸੰਗਤ ਕਿਹੜੀ ਹੋਈ?
ਸੱਤਿਆਨਾਸ਼ ਹੈ ਨਾ ਕੀਤਾ ਹੋਇਆ ਜੇ ਮੋਬਾਈਲ ਨੇ, ਇਹ ਦੇ ਦਿੰਦੇ ਆ ਛੋਟੇ ਬੱਚੇ ਨੂੰ।
ਇਹ ਜਿਹੜਾ ਕਰੋਨਾ ਕਾਲ ਦੇ ਵਿੱਚ ਸਿਆਪਾ ਪਿਆ ਆਨਲਾਈਨ ਦਾ, ਸਭ ਤੋਂ ਵੱਧ ਭੱਠਾ ਨਿਆਣਿਆਂ ਦਾ ਉਹਨੇ ਬਿਠਾ ਲਿਆ। ਨਿਆਣੇ ਨੂੰ ਹੱਕ ਮਿਲ ਗਿਆ ਹੈ ਕਾਨੂੰਨੀ ਕਿ ਮੈਂ ਮੋਬਾਈਲ ਰੱਖਣਾ, ਤੇ ਕੁੰਡਾ ਲਾਇਆ ਵਾ ਉਹਨੇ। ਜੇ ਪਾਣੀ ਦੀ ਟੈਂਕੀ ਦੇ ਵਿੱਚ ਕੋਈ ਜ਼ਹਿਰ ਸਿੱਟ ਰਿਹਾ ਹੈ ਤਾਂ ਉਹ ਪਾਈਪਲਾਈਨ ਤੁਹਾਡੇ ਘਰ ਵੀ ਜਾਂਦੀ ਆ। ਇਹ ਨਾ ਸੋਚੋ ਮੈਨੂੰ ਕਿ ਭਾਈ ਮੈਂ ਕਾਹਨੂੰ ਟੈਂਕੀ 'ਤੇ ਚੜ੍ਹ ਕੇ ਰੋਕਾਂ ਇਹਨੂੰ ਜ਼ਹਿਰ ਪਾਉਣੇ ਤੋਂ।
ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਸੀਂ ਬਹੁਤ ਸਾਰੀਆਂ ਕਵਿਤਾਵਾਂ ਸੁਣੀਆਂ ਹੋਣਗੀਆਂ, ਪਰ ਜਿਹੜੀ ਅੱਜ ਤੁਹਾਨੂੰ ਕਵਿਤਾ ਸੁਣਾਉਣੀ ਹੈ ਉਹ ਸੋਚਣ ਤੇ ਮਜਬੂਰ ਕਰ ਦੂਗੀ। ਬਾਈ ਜੀ ਕਵੀ ਸਾਡੇ ਕੋਲ ਨੇ। ਕਵਿਤਾ ਕਿਹੜੇ ਹਾਲਾਤਾਂ ਦੇ ਵਿੱਚ ਲਿਖੀ ਗਈ ਹੈ, ਕਿਵੇਂ ਲਿਖੀ ਗਈ ਹੈ, ਉਹ ਵੀ ਸੁਣ ਲਿਓ, ਤੇ ਕਵਿਤਾ ਦੇ ਬੋਲ ਕੀ ਨੇ, ਖਾਸ ਤੌਰ ਤੇ ਬੱਚਿਆਂ ਵਾਲੇ ਤਾਂ ਜ਼ਰੂਰ ਸੁਣਿਓ। ਇਹਨੂੰ ਸ਼ੇਅਰ ਬਹੁਤ ਜ਼ਰੂਰ ਕਰਿਓ, ਜ਼ਰੂਰ ਸ਼ੇਅਰ ਕਰਿਓ, ਸਾਡੀ ਗੁਜ਼ਾਰਿਸ਼ ਹੈ। ਸੋ ਗੱਲਬਾਤ ਕਰਦੇ ਹਾਂ ਭਾਈ ranjit singh ਜੀ ਪਟਿਆਲਾ, ਜਿਹੜੇ ਅਕਸਰ ਹੋਰ ਮੁੱਦਿਆਂ ਦੇ ਉੱਤੇ ਵੀ ਚਰਚਿਤ ਰਹਿੰਦੇ ਨੇ, ਪਰ ਅੱਜ ਇੱਕ ਕਵੀ ਦੇ ਤੌਰ ਤੇ ਵੀ ਤੁਹਾਨੂੰ ਮਿਲਾ ਰਹੇ ਹਾਂ ਆਪਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਭਾਈ।
ਅੱਜ ਅਸੀਂ ਉਹ ਕਵਿਤਾ ਬਾਰੇ ਗੱਲ ਕਰਨੀ ਹੈ ਜੀ ਜਿਹੜੀ ਤੁਸੀਂ ਮੈਨੂੰ ਤਾਂ ਸੁਣਾ ਚੁੱਕੇ ਹੋ, ਪਰ ਪਹਿਲਾਂ ਕਵਿਤਾ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਦੱਸੀਏ ਵੀ ਇਹ ਕਵਿਤਾ ਕਿਉਂ ਲਿਖਣੀ ਪਈ, ਕਿਵੇਂ ਲਿਖਣੀ ਪਈ ਜੀ।
ਦੇਖੋ ਜਗਦੀਪ ਜੀ, ਅੱਜ ਤੋਂ 40 ਕੁ ਸਾਲ ਪਹਿਲਾਂ ਇੱਕ ਸੱਜਣ ਨੇ ਆਪਣੇ ਘਰੇ ਬੱਚੇ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਮਹਾਰਾਜ ਦਾ ਸ਼ੁਕਰਾਨਾ ਕਰਨ ਵਾਸਤੇ ਅਖੰਡ ਪਾਠ ਰਖਾਇਆ। ਸੋ ਮੈਂ ਵੀ ਉਸ ਅਖੰਡ ਪਾਠੀਆਂ ਦੇ ਜਥੇ ਵਿੱਚ ਸ਼ਾਮਲ ਸੀ। ਮੇਰੀ ਉਮਰ 18 ਕੁ ਸਾਲ ਦੀ ਸੀ ਉਦੋਂ, ਤੇ ਮੇਰੀ ਡਿਊਟੀ ਸਿਰਫ ਇਹੀ ਸੀ ਕਿ ਮੈਂ ਰਾਤ ਵੇਲੇ ਦੀ ਡਿਊਟੀ ਕਰਦਾ ਸੀ ਪਾਠੀਆਂ ਦੇ ਨਾਲ, ਕਿ ਰਾਤ ਨੂੰ ਪਾਠੀ ਸਿੰਘਾਂ ਨੂੰ ਉਠਾਲਣਾ, ਉਹਨਾਂ ਨੂੰ ਚਾਹ ਪਾਣੀ ਛਕਾ ਕੇ ਡਿਊਟੀ 'ਤੇ ਬਿਠਾਲ ਦੇਣਾ, ਤੇ ਸਵੇਰ ਸਾਰ ਮੈਂ ਦੁਕਾਨ 'ਤੇ ਕੰਮ ਸਿੱਖਦਾ ਸੀ, ਮੈਂ ਆਪਣੇ ਕੰਮ 'ਤੇ ਆ ਜਾਂਦਾ ਸੀ। ਤੇ ਉਸ ਅਖੰਡ ਪਾਠ ਤੋਂ ਬਾਅਦ ਹੋਰ ਵੀ ਬਹੁਤ ਡਿਊਟੀਆਂ ਕਰੀਆਂ, ਨਿਭਾਈਆਂ, ਪਰ ਮੈਂ ਆਪਣਾ ਕੰਮ ਸਿੱਖ ਕੇ ਆਪਣੇ ਕਾਰੋਬਾਰ ਵਿੱਚ ਪੈ ਗਿਆ। ਤੇ ਉਹ 25 ਸਾਲਾਂ ਬਾਅਦ ਉਸ ਬੱਚੇ ਦਾ ਪਿਓ, ਜਿਹਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਅਖੰਡ ਪਾਠ ਸੀ, ਮੇਰੀ ਵਰਕਸ਼ਾਪ ਦੇ ਵਿੱਚ ਆਇਆ ਤੇ ਮੈਨੂੰ ਕਹਿੰਦਾ ਮੈਨੂੰ ਸੈਕਿੰਡ ਹੈਂਡ ਫਰਿੱਜ ਚਾਹੀਦਾ।
ਤੇ ਮੈਂ ਚਲੋ ਜਿਵੇਂ ਗਾਹਕਾਂ ਨਾਲ ਗੱਲ ਕਰੀਦੀ ਆ, ਆਪਾਂ ਉਹਨੂੰ ਫਰਿੱਜ ਦੇ ਦਿੱਤਾ, ਗੱਲਬਾਤ ਕਰੀ। ਮੈਂ ਆਪਣੀ ਮੁਲਾਹਜ਼ੇਦਾਰੀ ਵਧਾਉਂਦੇ ਹੋਏ ਕਿਹਾ ਕਿ ਜੀ ਅੱਜ ਤੋਂ 25 ਕੁ ਸਾਲ ਪਹਿਲਾਂ ਤੁਹਾਡੇ ਘਰੇ ਅਖੰਡ ਪਾਠ 'ਤੇ ਮੈਂ ਡਿਊਟੀ 'ਤੇ ਗਿਆ ਸੀ, ਤੇ ਤੁਹਾਡੇ ਬੱਚੇ ਦਾ ਕੀ ਹਾਲ ਆ ਹੁਣ, ਕਿਆ ਕੰਮ ਕਰਦਾ ਉਹ ਅੱਜ ਕੱਲ੍ਹ? ਉਹ ਬੜਾ ਭਾਵੁਕ ਹੋਇਆ ਬੰਦਾ, ਕਹਿੰਦਾ ਜੀ ਬੱਚਾ ਤਾਂ ਬਹੁਤ ਗਲਤ ਰਾਹ 'ਤੇ ਚਲਾ ਗਿਆ, ਦੁਨੀਆ ਦਾ ਕੋਈ ਨਸ਼ਾ ਨਹੀਂ ਉਹਨੇ ਛੱਡਿਆ 25 ਸਾਲ ਦੀ ਉਮਰ ਤੱਕ, ਤੇ ਦੁਨੀਆ ਦੀ ਕੋਈ ਕੁਰਹਿਤ, ਦੁਨੀਆ ਦੀ ਕੋਈ ਬੁਰਾਈ ਨਹੀਂ ਛੱਡੀ। ਕਹਿੰਦਾ ਗਲਤੀ ਸਾਡੀ ਰਹੀ ਆ, ਇਕੱਲਾ ਹੀ ਇਕੱਲਾ ਬੱਚਾ ਸੀ, ਅਸੀਂ ਝੁਮਲਾ ਲਿਆ ਬਹੁਤ, ਸਿਰ 'ਤੇ ਚੜ੍ਹਾ ਲਿਆ, ਕਦੀ ਪੁੱਛਿਆ ਨਹੀਂ, ਪਰ ਉਹ ਇੰਨੇ ਹਾਲਾਤ ਮਾੜਿਆਂ ਵਿੱਚ ਚਲਾ ਗਿਆ ਕਿ ਪਿਛਲੇ ਸਾਲ ਉਹਦੀ ਮਾਂ ਵੀ ਇਸੇ ਸਦਮੇ 'ਚ ਸੰਸਾਰ ਤੋਂ ਚਲੀ ਗਈ। ਤੇ ਹੁਣ ਕਹਿੰਦਾ ਮੈਂ 2-4 ਦਿਨ ਪਹਿਲਾਂ ਕਿਤੇ ਬਾਹਰ ਕੰਮ ਗਿਆ ਸੀ, ਮੇਰੇ ਪਿੱਛੋਂ ਆਉਂਦੇ ਨੇ ਕਹਿੰਦਾ ਘਰ ਦਾ ਸਮਾਨ ਸਾਰਾ ਵੇਚਤਾ, ਮੇਰਾ ਫਰਿੱਜ ਸੀ ਉਹ ਵੀ ਵੇਚਤਾ, ਤਾਂ ਹੀ ਅੱਜ ਕਹਿੰਦਾ ਗਰਮੀ ਦਾ ਮੌਸਮ ਆ, ਤੁਹਾਡੇ ਕੋਲ ਫਰਿੱਜ ਪੁਰਾਣਾ ਲੈਣ ਆਇਆ। ਤੇ ਮੈਂ ਕਿਹਾ ਜੇ ਇਹ ਵੀ ਵੇਚਤਾ ਜਿਹੜਾ ਤੁਸੀਂ ਲੈ ਕੇ ਚੱਲੇ ਆ? ਕਹਿੰਦਾ ਨਹੀਂ, ਹੁਣ ਮੈਂ ਉਹਨੂੰ ਘਰ ਤੋਂ ਬਾਹਰ ਕੱਢਤਾ ਤੇ ਅਖਬਾਰ ਦੇ ਵਿੱਚ ਵੀ ਦੇ ਦਿੱਤਾ ਕਿ ਮੈਂ ਉਹਨੂੰ ਬੇਦਖਲ ਕਰਤਾ, ਹੁਣ ਕਹਿੰਦਾ ਮੇਰੇ ਘਰ ਨਹੀਂ ਆਏਗਾ। ਉਹ ਕਹਿ ਕੇ ਚਲਾ ਗਿਆ ਆਮ ਗਾਹਕਾਂ ਦੀ ਰੂਟੀਨ ਵਿੱਚ ਮੇਰੇ ਕੋਲੋਂ, ਲੇਕਿਨ ਮੇਰੇ ਦਿਮਾਗ ਦੇ ਵਿੱਚ ਅੱਜ ਤੋਂ ਸਮਝ ਲਓ ਕਿ 15-16 ਸਾਲ ਪਹਿਲਾਂ ਦੀ ਗੱਲ ਹੈ, ਮੇਰੇ ਦਿਮਾਗ ਦੇ ਵਿੱਚ ਉਹ ਸਾਰਾ ਸੀਨ ਘੁੰਮਿਆ ਕਿ 40 ਸਾਲ ਪਹਿਲਾਂ ਜਦੋਂ ਇਹ ਬੱਚਾ ਜੰਮਿਆ ਸੀ, ਕਿਵੇਂ ਖੁਸ਼ੀ ਸੀ ਘਰ 'ਚ, ਕਿਵੇਂ ਇਕੱਲਾ ਇਕੱਲਾ ਉਸ ਬੱਚੇ ਨੂੰ ਚੱਕਦਾ ਸੀ, ਕਿ ਇੰਨੇ ਕੁ 25 ਸਾਲਾਂ ਦੇ ਸਮੇਂ ਵਿੱਚ ਇੰਨਾ ਕੁਛ ਕਿਵੇਂ ਬਦਲ ਜਾਂਦਾ, ਇੰਨਾ ਕੁਛ ਬੱਚਾ ਕਿੱਥੋਂ ਸਿੱਖ ਜਾਂਦਾ, ਇੰਨਾ ਵਿਗੜ ਜਾਂਦਾ ਹੈ ਕਿ ਜਿਹੜੇ ਦੀ ਖੁਸ਼ੀ ਮਨਾਈ ਆ ਉਹਨੂੰ ਅੱਜ ਘਰੋਂ ਬਾਹਰ ਵੀ ਕੱਢਤਾ, ਬੇਦਖਲ ਕਰਤਾ, ਤੇ ਉਹਦੀ ਮਾਂ ਵੀ ਉਹਦੇ ਸਦਮੇ ਚਲੇ ਗਈ। ਤੇ ਉਦੋਂ ਮੇਰਾ ਵਾਹ ਵਾਸਤਾ ਥੋੜ੍ਹਾ ਜਿਹਾ ਕਵੀਆਂ ਦੇ ਨਾਲ ਸੀ, ਲਿਖਾਰੀ ਸਭਾ ਦੇ ਨਾਲ, ਤੇ ਮੈਨੂੰ ਲਿਖਣ ਦੀ ਚੇਟਕ ਵੀ ਸੀ। ਉਹ kavita ਉਦੋਂ ਹੀ ਲਿਖੀ। ਉਦੋਂ ਬਾਅਦ ਭਾਵੇਂ ਉਹ ਮੈਂ kavita ਹੈ ਜਿਹੜੀ ਅੱਜ ਬੋਲਣ ਲੱਗਿਆ ਸੁਣਾਈ ਆ ਲਿਖਾਰੀ ਸਭਾ ਦੀਆਂ ਮੀਟਿੰਗਾਂ 'ਚ, ਜ਼ਿਆਦਾ ਨਹੀਂ ਹੋਈ ਕਿਉਂਕਿ ਮੈਂ ਵੀ ਆਪਣੇ ਕਾਰੋਬਾਰ 'ਚ ਰੁੱਝਿਆ ਰਿਹਾ। ਹੁਣ ਚਲੋ ਮਹਾਰਾਜ ਦੀ ਕਿਰਪਾ ਹੋਈ ਹੈ ਕਿ ਬੱਚਿਆਂ ਨੇ ਕਾਰੋਬਾਰ ਸਾਂਭਿਆ ਹੈ, ਤਾਂ ਥੋੜ੍ਹੀ ਜਿਹੀ ਜਿਵੇਂ ਕਹਿ ਲਈਏ ਕਿ ਸੁੱਖ ਦਾ ਸਾਹ ਆਇਆ ਹੈ ਕਿ ਕੁਝ ਤਜਰਬੇ ਦੁਨੀਆ ਵਿੱਚ ਆਪਣੇ ਸਾਂਝੇ ਕਰੀਏ, ਜੇ ਸਮਾਜ ਦਾ ਕੋਈ ਭਲਾ ਸਾਡੇ ਬੋਲਣੇ ਗੈਲ, ਸਾਡੇ ਕਹਿਣੇ ਗੈਲ, ਸਾਡੇ ਲਿਖਣੇ ਗੈਲ ਹੋ ਜਾਵੇ।
ਇਹਦਾ ਨਾਮ ਵੀ ਰੱਖਿਆ ਜੀ ਫਿਰ kavita ਦਾ ਕੋਈ? ਇਹਨੂੰ ਨਾਮ ਦਿੱਤਾ ਜੀ ਕੋਈ?
ਨਹੀਂ, ਕੋਈ kavita ਦਾ ਨਾਮ ਨਹੀਂ, ਤੇ ਅੱਜ ਆਪਾਂ ਸੰਗਤਾਂ ਦੇ ਸਨਮੁਖ ਕਰਨੀ ਆ, ਸੰਗਤਾਂ ਜੋ ਨਾਮ ਚਾਹੇ ਰੱਖ ਲਵੇ। ਸੋ ਉਹ ਬਿਲਕੁਲ ਉਹ ਜੋ ਹਾਲਾਤ ਸੀ ਉਹਨਾਂ ਨੂੰ ਭਾਵੇਂ ਇਹਦੇ 'ਚ ਦੇਖੋ,
ਇਹਦਾ ਗੁੰਮਨਾਮ ਹੀ ਦੇ ਦਿੰਦੇ ਆ ਜੀ ਫਿਰ ਆਪਾਂ ਇਹਨੂੰ।
ਹਾਂ, ਗੁੰਮਨਾਮ ਦੇ ਦਿੰਦੇ ਆ। ਉਹਦੇ ਵਿੱਚ ਇਹ ਹੁੰਦਾ ਹੈ ਕਿ ਸਾਰਾ ਵਰਤਾਂਤ ਤਾਂ ਨਹੀਂ ਹੁੰਦਾ, ਕਿਉਂਕਿ ਕਵੀ ਦੀਆਂ ਕੁਛ ਉਡਾਰੀਆਂ ਹੁੰਦੀਆਂ ਆਪਣੀਆਂ, ਜਿਹੜੀਆਂ ਉਹਦੇ ਵਿੱਚ ਲਿਖੀਆਂ ਜਾਂਦੀਆਂ। ਸੋ ਮੈਂ ਬੇਨਤੀ ਕਰੂੰਗਾ, ਇਹ kavita ਨੂੰ ਲੋਕ ਸੁਣ ਕੇ ਜੇ ਇਸ kavita ਦੇ ਨਾਲ ਕੋਈ ਦੋ ਵੀ ਚਾਰ ਵੀ ਸੁਧਰ ਜੂਗੇ ਤਾਂ ਮੈਂ ਸਮਝੂੰਗਾ ਕਿ ਸਾਡੀ ਮਗਜਮਾਰੀ ਦਾ, ਕਿਉਂਕਿ kavita ਦਾ ਇਤਿਹਾਸ ਬਹੁਤ ਲੰਬਾ, 40 ਸਾਲ ਪਹਿਲਾਂ ਦਾ ਵਾਕਿਆ ਤਾਂ 15 ਸਾਲ ਪਹਿਲਾਂ ਲਿਖੀ ਗਈ ਆ।
ਮੇਰਾ ਖਿਆਲ ਫਿਰ ਇਹ ਇੰਟਰਵਿਊ ਉਹ ਲੋਕ ਵੀ ਜ਼ਰੂਰ ਦੇਖਣ ਜਿਹੜੇ ਕਹਿੰਦੇ ਜੀ ਵੀ ਸਾਡੇ ਘਰ ਤਾਂ ਪੁੱਤ ਏ ਹੋਵੇ। ਜਦੋਂ ਪੁੱਤ ਹੋ ਜਾਂਦਾ ਜੀ, ਸਵੇਰ ਨੂੰ ਪਾਠ ਕਰਾਉਂਦੇ, ਸ਼ਾਮ ਨੂੰ ਸ਼ਰਾਬਾਂ ਚਲਾਉਂਦੇ ਆ, ਉਹ ਲੋਕ ਵੀ ਫਿਰ ਜ਼ਰੂਰ ਧਿਆਨ ਦੇ ਲੈਣਾ ਜੀ, ਮੈਂ ਕਹਿੰਦਾ।
ਸਭ ਤੋਂ ਬੜਾ ਦੁਖਾਂਤ ਇਹਦੇ ਵਿੱਚ, ਮੈਂ ਹੁਣ ਗੱਲ ਕਰਨੀ ਨਹੀਂ ਸੀ ਚਾਹੁੰਦਾ। ਮੈਂ ਉਸ ਬੰਦੇ ਨੂੰ ਵੀ ਪੁੱਛਿਆ, ਮੈਂ ਕਿਹਾ ਜਿੱਦਣ ਅਖੰਡ ਪਾਠ ਕਰਾਇਆ ਸੀ, ਰਾਤ ਦਾ ਵੀ ਪ੍ਰੋਗਰਾਮ ਰੱਖਿਆ ਸੀ? ਕਹਿੰਦਾ ਰਾਤ ਦਾ ਵੀ ਰੱਖਿਆ ਸੀ। ਕਹਿੰਦਾ ਕਈ ਤਾਂ ਰਿਸ਼ਤੇਦਾਰ ਕਹਿੰਦੇ ਵੀ ਅਸੀਂ ਤਾਂ ਸਵੇਰ ਨੂੰ ਤਾਂ ਤੀਵੀਆਂ ਨਿਆਣੇ ਆ ਜਾਊਂਗੇ ਅਖੰਡ ਪਾਠ ਦੇ ਭੋਗ ਤੇ, ਕਿ ਸਾਡਾ ਟਾਈਮ ਤਾਂ ਫਿਰ ਸ਼ਾਮ ਦਾ ਹੀ ਹੁੰਦਾ। ਕਹਿੰਦਾ ਉਹ ਆਏ ਸ਼ਾਮ ਨੂੰ ਆ। ਫਿਰ ਮੈਂ ਚੁੱਪ ਕਰ ਗਿਆ ਕਿ ਉਹ ਵਿਚਾਰਾ ਦੁਖੀ ਬੰਦਾ ਹੈ, ਹੋਰ ਇਹਨੂੰ ਕਿਆ ਸਿੱਖਿਆ ਦਈਏ। ਸੋ kavita ਮੈਂ ਸ਼ੁਰੂ ਕਰਨ ਲੱਗਿਆ ਹੈ। ਸਾਡੀ ਹੋ ਜੇ ਜੱਗ ਵਿੱਚ ਸਾਂਝ, ਰੱਬਾ ਦੇ ਦੇ ਇੱਕ ਪੁੱਤ, ਤੇਰੇ ਘਰੇ ਕਾਹਦਾ ਘਾਟਾ, ਸਾਡਾ ਤੋੜ ਦੇ ਤੂੰ ਦੁੱਖ। ਇੱਕ ਪੁੱਤ ਪਾਉਣ ਲਈ ਲੱਖਾਂ ਸੁੱਖਾਂ ਲਈਆਂ ਸੁੱਖ। ਕੀਤੀ ਰੱਬ ਨੇ ਮਿਹਰ, ਘਰੇ ਹੋਈਆਂ ਰੁਸ਼ਨਾਈਆਂ, ਵੱਜੇ ਢੋਲ ਢਮੱਕੇ, ਮਿਲੀਆਂ ਵਧਾਈਆਂ, ਕਈਆਂ ਸ਼ਰਾਬ 'ਚ ਭਿਓ ਕੇ ਉਂਗਲਾਂ ਕਾਕੇ ਦੇ ਮੂੰਹ ਨੂੰ ਵੀ ਲਾਈਆਂ। ਫਿਰ ਕਾਕੇ ਹੋਰਾਂ ਲਈ ਕੀਤੀ ਦੱਬ ਕੇ ਕਮਾਈ, ਵਾਹ ਜਿੱਥੇ ਤੱਕ ਲੱਗੀ ਉੱਥੇ ਤੱਕ ਲਾਈ। ਸਾਰੀ ਉਮਰ ਵਿਹਲਾ ਬਹਿ ਕੇ ਖਾ ਸਕਦਾ ਹੈ, ਐਨੀ ਉਹਦੇ ਲਈ ਜਾਇਦਾਦ ਬਣਾਈ। ਜੇਬ ਖਰਚੇ ਤੋਂ ਕਦੇ ਹੱਥ ਨਹੀਂ ਘੁੱਟਿਆ, ਕਿੱਥੇ ਗਿਆ ਕਿੱਥੋਂ ਆਇਆ ਕਦੇ ਨਹੀਂ ਪੁੱਛਿਆ। ਉਹਨੇ ਅੱਲ੍ਹੜ ਉਮਰੇ ਹੀ ਜਵਾਨੀ ਵਾਲਾ ਪੂਰਾ ਮਜ਼ਾ ਲੁੱਟਿਆ। ਪਰ ਦਿੱਤੀ ਹੋਈ ਖੁੱਲ੍ਹ ਕਰਕੇ ਖੱਟ ਗਿਆ ਕਈ ਪੁੱਠੀਆਂ ਅਲਾਮਤਾਂ। ਦਿੱਤੀ ਖੁੱਲ੍ਹ ਕਰਕੇ ਖੱਟ ਗਿਆ ਕਈ ਪੁੱਠੀਆਂ ਅਲਾਮਤਾਂ, ਕਈ ਵਾਰੀ ਥਾਣਿਆਂ 'ਚ ਹੋਈਆਂ ਹਜਾਮਤਾਂ। ਹੁਣ ਤਾਂ ਕਚਹਿਰੀਓਂ ਕਰਾ ਕੇ ਲਿਆਉਣਾ ਪੈਂਦਾ ਏ ਜ਼ਮਾਨਤਾਂ। ਆਖਰਕਾਰ ਵਿੱਚ ਅਖਬਾਰ ਦੇਣਾ ਪਿਆ ਇਸ਼ਤਿਹਾਰ ਕਿ ਮੇਰੀ ਔਲਾਦ ਮੇਰੇ ਕਹਿਣੇ ਤੋਂ ਹੈ ਬਾਹਰ, ਜਿਹੜਾ ਲੈਣ ਦੇਣ ਕਰੂੰ ਉਹ ਖੁਦ ਜ਼ਿੰਮੇਵਾਰ। ਆਖਰਕਾਰ ਵਿੱਚ ਅਖਬਾਰ ਦੇਣਾ ਪਿਆ ਇਸ਼ਤਿਹਾਰ ਕਿ ਮੇਰੀ ਔਲਾਦ ਮੇਰੇ ਕਹਿਣੇ ਤੋਂ ਹੈ ਬਾਹਰ, ਜਿਹੜਾ ਲੈਣ ਦੇਣ ਕਰੂੰ ਉਹ ਖੁਦ ਜ਼ਿੰਮੇਵਾਰ। ਹੁਣ ਕਈ ਦਿਨਾਂ ਤੋਂ ਬੜਾ ਉਦਾਸ ਜਿਹਾ ਸੀ ਰਹਿੰਦਾ, ਜਿੱਥੇ ਕਿਤੇ ਉੱਠਦਾ ਬਹਿੰਦਾ ਭਰੇ ਮਨ ਨਾਲ ਬਸ ਆਹੀ ਗੱਲ ਕਹਿੰਦਾ, ਬੱਲੇ ਓ ਰੱਬਾ ਬੱਲੇ, ਜਿਹਦੇ ਲਈ ਤੇਰੇ ਅੱਗੇ ਅੱਡਦੇ ਸੀ ਪੱਲੇ, ਇਹੋ ਜਿਹੀ ਔਲਾਦ ਬਿਨਾਂ ਤਾਂ ਕਿਤੇ ਚੰਗੇ ਸੀ ਇਕੱਲੇ।
ਕਰਕੇ ਸਵੇਰੇ ਸੈਰ ਆਇਆ, ਆ ਕੇ ਮੰਜੇ ਉੱਤੇ ਪੈ ਗਿਆ। ਬਸ ਐਸਾ ਪਿਆ, ਪਿਆ ਹੀ ਰਹਿ ਗਿਆ। ਕਰਕੇ ਸਵੇਰੇ ਸੈਰ ਆਇਆ, ਆ ਕੇ ਮੰਜੇ ਉੱਤੇ ਪੈ ਗਿਆ, ਐਸਾ ਪਿਆ ਕਿ ਪਿਆ ਹੀ ਰਹਿ ਗਿਆ। ਬਾਅਦ ਵਿੱਚ ਪਤਾ ਲੱਗਾ ਕਿ ਲਿਖਤੀ ਇਹ ਗੱਲ ਕਹਿ ਗਿਆ। ਬਾਅਦ ਵਿੱਚ ਪਤਾ ਲੱਗਾ ਕਿ ਲਿਖਤੀ ਇਹ ਗੱਲ ਕਹਿ ਗਿਆ, ਕਹਿੰਦਾ, ਮੇਰੇ ਵਾਂਗ ਔਲਾਦ ਕੋਈ ਸਿਰ ਤੇ ਚੜ੍ਹਾਇਓ ਨਾ। ਇਹ ਗੱਲ ਉਹ ਲਿਖ ਕੇ ਕਹਿ ਗਿਆ ਕਿ ਮੇਰੇ ਵਾਂਗ ਔਲਾਦ ਕੋਈ ਸਿਰ ਤੇ ਚੜ੍ਹਾਇਓ ਨਾ, ਪਾਪਾਂ ਦੀ ਕਮਾਈ ਨਾਲ ਜਾਇਦਾਦਾਂ ਬਣਾਇਓ ਨਾ। ਪਰ ਮੈਂ ਮਰਨੇ ਤੋਂ ਬਾਅਦ ਸੌਖਾ ਹੋਣਾ ਚਾਹੁੰਦਾ ਹੈ, ਮੇਰੀ ਅਰਥੀ ਨੂੰ ਹੱਥ ਮੇਰੇ ਪੁੱਤ ਦਾ ਲਵਾਇਓ ਨਾ। ਪਰ ਮੈਂ ਮਰਨੇ ਤੋਂ ਬਾਅਦ ਸੌਖਾ ਹੋਣਾ ਚਾਹੁੰਦਾ ਹੈ, ਮੇਰੀ ਅਰਥੀ ਨੂੰ ਹੱਥ ਮੇਰੇ ਪੁੱਤ ਦਾ ਲਵਾਇਓ ਨਾ। ਵਾਕਫਕਾਰਾਂ ਦੇ ਮੋਢਿਆਂ ਤੇ ਅਰਥੀ ਜਦ ਸ਼ਮਸ਼ਾਨ ਘਾਟ ਗਈ ਸੀ। ਵਾਕਫਕਾਰਾਂ ਦੇ ਮੋਢਿਆਂ ਤੇ ਅਰਥੀ ਜਦ ਸ਼ਮਸ਼ਾਨ ਘਾਟ ਗਈ ਸੀ, ਇੱਕ ਲਾਵਾਰਸ਼ ਲਾਸ਼ ਪਹਿਲਾਂ ਹੀ ਉੱਥੇ ਪਈ ਸੀ। ਫਿਰ ਦੱਸਿਆ ਕਿਸੇ ਨੇ ਕਿ ਓਵਰਡੋਜ਼ ਕਾਰਨ ਇਸ ਨੌਜਵਾਨ ਦੀ ਜਾਨ ਗਈ ਸੀ, ਕਿ ਓਵਰਡੋਜ਼ ਕਾਰਨ ਇਸ ਨੌਜਵਾਨ ਦੀ ਜਾਨ ਗਈ ਸੀ। ਰਣਜੀਤ ਪਟਿਆਲਾ ਵਾਲਾ ਦੱਸੇ ਜੋ ਵੀ ਉੱਥੇ ਹੁੰਦਾ ਸੀ। ਰਣਜੀਤ ਪਟਿਆਲਾ ਵਾਲਾ ਦੱਸੇ ਜੋ ਵੀ ਉੱਥੇ ਹੁੰਦਾ ਸੀ, ਦੋਹਾਂ ਹੀ ਲਾਸ਼ਾਂ ਦਾ ਇੱਕੋ ਜਿਹਾ ਮੜੰਗਾ ਮੜੂੰਗਾ ਸੀ। ਰਣਜੀਤ ਪਟਿਆਲਾ ਵਾਲਾ ਦੱਸੇ ਜੋ ਵੀ ਉੱਥੇ ਹੁੰਦਾ ਸੀ, ਦੋਹਾਂ ਲਾਸ਼ਾਂ ਦਾ ਇੱਕੋ ਜਿਹਾ ਮੜੰਗਾ ਮੜੂੰਗਾ ਸੀ। ਕਿਸੇ ਵਾਕਫਕਾਰ ਨੇ ਦੱਸਿਆ, ਇਹ ਤਾਂ ਯਾਰੋ ਇਸੇ ਦਾ ਹੀ ਮੁੰਡਾ ਸੀ। ਕਿਸੇ ਵਾਕਫਕਾਰ ਨੇ ਦੱਸਿਆ, ਇਹ ਤਾਂ ਯਾਰੋ ਇਹੋ ਇਸੇ ਦਾ ਹੀ ਮੁੰਡਾ ਸੀ। ਸੋ ਇਹ kavita.
ਇਹ kavita ਇੱਕ ਕਵੀ ਤੁਹਾਡੀ ਕਲਮ ਨੂੰ ਹੁਣ ਵਾਹ ਵਾਹ ਕਰੀਏ ਜਾਂ ਇਹ ਜੋ ਤੁਸੀਂ ਸੱਚਾਈ ਲਿਖਤੀ ਹੈ ਇਹ 'ਤੇ ਗੰਭੀਰ ਹੋਈਏ, ਸਮਝ ਨਹੀਂ ਆਉਂਦਾ ਵੀ ਉਹ ਜਿਹੜੀ ਤੁਸੀਂ ਇੱਕ ਲਾਈਨ ਕਰੀ ਹੈ ਨਾ ਜੀ, ਵੀ ਭਾਈ ਹੱਥ ਵੀ ਨਾ ਲਵਾਇਓ ਕਦੇ ਜੀ। ਦੇਖੋ ਜੀ, ਸਮਾਂ ਹੁੰਦਾ ਜੀ ਆਪਾਂ ਵੀ ਪੁੱਤ ਦਈਂ ਪਰਮਾਤਮਾ, ਇੱਕ ਪੁੱਤ ਹੋ ਜਾਂਦਾ ਜੀ, ਕਹਿੰਦੇ ਜੀ ਫੈਮਿਲੀ ਕੰਪਲੀਟ ਹੋ ਗਈ। ਇੱਕ ਧੀ ਹੋ ਜਾਵੇ ਜੀ, ਕਹਿੰਦੇ ਨਹੀਂ, ਇੱਕ ਹੋਰ ਦੇਖੋ, ਪੁੱਤ ਦੀ ਲੋੜ ਹੈ ਜੀ।
ਬਿਲਕੁਲ, ਬਿਲਕੁਲ। ਦੇਖੋ, ਇਹ ਮੈਂ ਬੇਨਤੀ ਕਰੂੰਗਾ, ਅੱਜ ਆਪਾਂ ਜਗਦੀਪ ਜੀ ਜ਼ਿਆਦਾ ਜਿਹੜਾ ਜ਼ੋਰ ਦਿੰਦੇ ਆ ਕਿ ਸਰਕਾਰਾਂ ਨੇ ਨਸ਼ੇ ਫੈਲਾਤੇ।
ਹੁਣ ਮੈਨੂੰ ਇਹ ਦੱਸੋ ਕਿ ਨਸ਼ੇ ਤਾਂ ਆਦਿ ਕਾਲ ਤੋਂ ਹੀ ਆ, ਅੱਜ ਤੋਂ ਨਹੀਂ ਹੈਗੇ ਨਸ਼ੇ। ਇਹ ਡਿਊਟੀ ਕਿਹਦੀ ਆ? ਬੁਰਾਈਆਂ ਚੋਂ ਨਿਕਲਣਾ। ਸਭ ਤੋਂ ਪਹਿਲਾਂ ਜਿਹੜੀ ਡਿਊਟੀ ਸੱਚੇ ਪਾਤਸ਼ਾਹ ਨੇ ਮਾਂ ਬਾਪ ਦੀ ਲਾਈ ਆ ਕਿ ਔਲਾਦ ਨੂੰ ਕਿਵੇਂ ਪਾਲਣਾ ਹੈ। ਇਹ ਦੁਨੀਆ ਅਕਾਲ ਪੁਰਖ ਦਾ ਇੱਕ ਬਾਗ ਆ, ਇਹਦੇ ਵਿੱਚ ਜਿਹੜੇ ਬੱਚੇ ਉਹ ਫੁੱਲ ਆ, ਉਹ ਫੁੱਲਾਂ ਦੇ ਮਾਲੀ ਮਾਂ ਬਾਪ ਨੂੰ ਬਣਾਇਆ ਹੈ। ਪਰ ਦੁੱਖ ਦੀ ਗੱਲ ਇਹ ਆ ਕਿ ਆਪਾਂ ਸਰਕਾਰਾਂ ਦੇ ਪੱਲੇ ਪਾ ਦਿੰਦੇ ਆ ਕਿ ਜੀ ਸਰਕਾਰਾਂ ਨਸ਼ੇ ਫੈਲਾਉਂਦੀਆਂ। ਗੁਰੂ ਨਾਨਕ ਦੇਵ ਜੀ ਦੇ ਸਮੇਂ ਵਿੱਚ ਵੀ ਨਸ਼ੇ ਸੀ। ਜਦੋਂ ਹਿੰਦੁਸਤਾਨ ਤੇ ਪਠਾਣਾਂ ਦਾ ਰਾਜ ਸੀ, ਮੁਗਲ ਬਾਬਰ ਜਿਹੜਾ ਆਇਆ ਉਹ ਤਾਂ ਇੱਕ ਡਾਕੂ ਸੀ। ਉਹਨੇ ਜਦੋਂ ਦੇਖਿਆ ਕਿ ਇੱਥੇ ਦੇਸ਼ ਦੇ ਸ਼ਾਸਕ ਨਸ਼ੇਬਾਜ਼ ਹੋ ਗਏ, ਉਹਨੇ ਤਾਂ ਧਾਵਾ ਬੋਲਿਆ। ਔਰ ਗੁਰੂ ਨਾਨਕ ਦੇਵ ਜੀ ਨੂੰ ਉਹਨਾਂ ਜਿਹੜੇ ਸਾਡੇ ਸ਼ਾਸਕ ਸੀ ਹਿੰਦੁਸਤਾਨ ਦੇ, ਜਿਹੜੇ ਪਠਾਨ ਸੀ, ਉਹਨਾਂ ਬਾਰੇ ਗੁਰਬਾਣੀ ਵਿੱਚ ਲਿਖਿਆ ਹੈ, ਰਤਨ ਵਿਗਾੜ ਬਗੋਏ ਕੁੱਤੀ ਮੋਇਆਂ ਸਾਰ ਨਾ ਕਾਈ। ਕਹਿੰਦੇ ਇਹਨਾਂ ਕੁੱਤਿਆਂ ਨੇ ਰਤਨਾਂ ਵਰਗੇ ਸਰੀਰ ਨਸ਼ਿਆਂ ਵਿੱਚ ਪੈ ਕੇ ਖਰਾਬ ਕਰ ਲਏ, ਤਾਂ ਇੱਕ ਡਾਕੂ ਨੇ ਹਮਲਾ ਕਰਕੇ ਲੋਕਾਂ ਨੂੰ ਕੁੱਟਿਆ ਮਾਰਿਆ। ਸੋ ਮੇਰਾ ਕਹਿਣ ਤੋਂ ਭਾਵ ਇਹ ਆ ਕਿ ਸਭ ਤੋਂ ਮੁੱਢਲਾ ਫਰਜ਼ ਜਿਹੜਾ ਮਾਂ-ਬਾਪ ਦਾ ਹੈ। ਦੇਖੋ, ਦੁਨੀਆ ਦੇ ਵਿੱਚ ਜਿਹੜੀ ਭਾਸ਼ਾ ਹੈ, ਜੋ ਮਾਂ ਬੋਲਦੀ ਉਹੀ ਬੱਚਾ ਬੋਲਦਾ ਹੈ। ਸੋ ਇਸੇ ਕਰਕੇ ਹੀ ਜੋ ਮੇਰੀ ਸਮਝ ਆ ਕਿ ਇਹਨੂੰ ਮਾਤ ਭਾਸ਼ਾ ਕਹਿੰਦੇ ਆ। ਪਰ ਕੋਈ ਮਾਂ ਸ਼ਰਾਬ ਨਹੀਂ ਪੀਂਦੀ, Punjab ਦੀ ਤਾਂ ਨਹੀਂ ਪੀਂਦੀ ਘੱਟੋ ਘੱਟ। ਕੋਈ ਮਾਂ ਚਿੱਟਾ ਨਹੀਂ ਲਾਉਂਦੀ, ਕੋਈ ਮਾਂ ਭੁੱਕੀ ਨਹੀਂ ਖਾਂਦੀ, ਕੋਈ ਫੀਮ ਨਹੀਂ ਖਾਂਦੀ।
ਪਰ ਹੁਣ ਖਾਣ ਪੀਣ ਲੱਗ ਗਏ ਜੀ, ਹੁਣ ਲੱਗ ਗਏ।
ਆ Punjab ਦੇ ਵਿੱਚ ਮਾਵਾਂ ਜਿਹੜੀਆਂ ਸਾਡੀਆਂ, ਪਰ ਇਹ ਬੱਚੇ ਕਿੱਥੋਂ ਸਿੱਖਦੇ ਆ? ਫਿਰ ਇਹਦਾ ਮਤਲਬ ਇਹ ਬਾਪ ਭਾਸ਼ਾ ਹੋਈ ਨਾ। ਜੇ ਬੋਲੀ ਮਾਤ ਭਾਸ਼ਾ ਹੈ ਤਾਂ ਨਸ਼ੇ ਬਾਪ ਭਾਸ਼ਾ ਹੈ। ਜੇ ਬਾਪ ਖਾ ਪੀ ਰਿਹਾ ਨਸ਼ੇ ਤਾਂ ਹੌਲੀ ਹੌਲੀ ਬੱਚਾ ਉਧਰ ਨੂੰ ਜਾਏਗਾ।
ਜਦੋਂ ਬੱਚਾ 17-18 ਸਾਲ ਦਾ ਹੁੰਦਾ, ਬਾਪ ਤਾਂ ਜੀ ਕਈ ਅਜਿਹੇ ਆ, ਉਹ ਕਹਿੰਦਾ ਵੀ ਆ ਜਾ ਪੁੱਤ ਹੁਣ ਤੂੰ ਵੀ ਬੈਠ ਟੇਬਲ ਦੇ ਉੱਤੇ, ਫਿਰ ਬਾਪ ਪੁੱਤ ਵੀ ਇਕੱਠੇ ਪੀਂਦੇ ਆ ਜੀ ਫਿਰ।
ਆ ਉਹ ਉੱਥੋਂ ਹੀ ਭੱਠਾ ਬੈਠਣਾ ਸ਼ੁਰੂ ਹੁੰਦਾ ਹੈ। ਤੇ ਸਭ ਤੋਂ ਗੱਲ ਇਹ ਆ ਜਗਦੀਪ ਜੀ ਕਿ ਅੱਜ ਸਮਾਜ ਦੇ ਵਿੱਚ ਅਸੀਂ ਕਮੀ ਉਦੋਂ ਹੀ ਦੂਰ ਕਰਾਂਗੇ ਜਦੋਂ ਕਮੀ ਮਹਿਸੂਸ ਕਰੂੰਗੇ। ਅਸੀਂ ਇੰਨੇ ਢੀਠ ਹੋ ਚੁੱਕੇ ਆ ਕਿ ਅਸੀਂ ਕਮੀ ਨਹੀਂ ਮਹਿਸੂਸ ਕਰਦੇ। ਮੈਂ ਨਿੱਜੀ ਤਜਰਬਾ ਕਰਕੇ ਦੇਖਿਆ ਕਿ ਚਾਰ ਬੱਚੇ ਜੇ ਇਕੱਠੇ ਆ ਨਾ, ਤੁਸੀਂ ਉਹਨਾਂ ਵਿੱਚੋਂ ਗੱਲ ਕਰੋ ਇੱਕ ਦੇ ਘਰਦਿਆਂ ਗੱਲ, ਉਹਨੂੰ ਦੱਸ। ਪਹਿਲਾਂ ਤਾਂ ਜਦੋਂ ਤੁਸੀਂ ਦੱਸੋਗੇ ਜਾ ਕੇ ਕਿ ਜੀ ਤੁਹਾਡਾ ਬੱਚਾ ਗਲਤ ਸੁਸਾਇਟੀ ਵਿੱਚ ਲੱਗ ਗਿਆ, ਤੁਸੀਂ ਇਹਦੀ ਗੌਰ ਰੱਖੋ, ਇਹਨੂੰ ਵਰਜੋ, ਇਹਨੂੰ ਮੋੜੋ। ਪਹਿਲਾਂ ਤਾਂ 90% ਮਾਂ-ਬਾਪ ਆਪਣੇ ਬੱਚੇ ਨੂੰ ਇਹ ਗੱਲ ਕਹਿਣੇ ਦੀ ਬਜਾਏ ਇਹ ਕਹੋਗੇ ਕਿ ਜੀ jagdeep thali ਦੱਸਦਾ ਸੀ ਕਿ ਤੂੰ ਗਲਤ ਸੰਗਤ ਵਿੱਚ ਪੈ ਗਿਆ।
ਮਤਲਬ ਉਹਨਾਂ ਦੀ ਹਿੰਮਤ ਨਹੀਂ ਪੈਂਦੀ ਆਪਣੇ ਬੱਚੇ ਨੂੰ ਇਹ ਗੱਲ ਕਹਿਣੇ ਦੀ, ਜਾਂ ਤੁਸੀਂ ਚੁੱਪ ਚਪੀਤੇ ਬਾਚ ਕਰੋ। ਉਹ ਆਪਣੇ ਬੱਚੇ ਤੋਂ ਡਰਦੇ ਆ। ਉਹ ਜਗਦੀਪ ਦਾ ਨਾਂ ਲਊਂਗੇ ਕਿ jagdeep thali ਨੇ ਕਿਹਾ ਹੈ ਕਿ ਤੂੰ ਯਾਰ ਗਲਤ ਨਸ਼ੇ 'ਚ ਪੈ ਗਿਆ, ਸੰਗਤ 'ਚ ਪੈ ਗਿਆ। ਉਹ ਬੰਦਾ ਸਿੱਧਾ jagdeep thali ਕੇ ਲੜਨ ਆਊਗਾ ਕਿ ਮੈਂ ਆਪਣੇ ਪੈਸਿਆਂ ਦਾ ਖਾਂਦਾ, ਆਪਣੇ ਬਾਪ ਦਾ ਖਾਂਦਾ, ਤੇਰਾ ਕਿਆ ਮਤਲਬ ਦੱਸਣੇ ਦਾ। ਇਹ ਮੇਰੇ ਗੱਲ ਹੋਈ ਆ।
ਤੇਥੋਂ ਲੈ ਕੇ ਖਾਂਦਾ, ਇਹ ਕਹਿੰਦੇ ਆ।
ਹਾਂ, ਇਹ ਮੇਰੇ ਗੱਲ ਹੋਈ ਆ। ਮੈਂ ਕੁਛ ਮਾਂ ਬਾਪਾਂ ਨੂੰ ਦੱਸਿਆ ਕਿ ਮੈਨੂੰ ਪਤਾ ਲੱਗਿਆ ਹੈ ਤੁਹਾਡਾ ਬੱਚਾ ਇਸ ਤਰ੍ਹਾਂ ਹੈ, ਤੁਸੀਂ ਇਹਦੀ ਗੌਰ ਕਰੋ। ਪਹਿਲਾਂ ਤਾਂ ਕਹੋਗੇ ਹੌਲੀ ਬੋਲੋ ਹੌਲੀ, ਬੱਚਾ ਬੈਠਾ ਉਹਦੇ ਕਮਰੇ ਵਿੱਚ, ਉਹ ਸੁਣ ਨਾ ਲਵੇ। ਉਹ ਤੁਸੀਂ ਉਹ ਨਿਆਣਾ ਜੰਮਿਆ, ਤੁਹਾਡੇ ਸਾਹਮਣੇ ਰੁੜਨਾ ਤੁਰਨਾ ਸਿੱਖਿਆ, ਬੋਲਣਾ ਸਿੱਖਿਆ, ਉਹ ਤੁਸੀਂ ਆਪਣੇ ਪਰ ਹਾਵੀ ਕਰ ਲਿਆ ਉਹਨੂੰ। ਫਿਰ ਜਦੋਂ ਤੁਸੀਂ ਉਹਦੀ ਲਾਸ਼ ਨੂੰ ਮੋਢਾ ਲੈ ਕੇ ਜਾਂਦੇ ਆ, ਫਿਰ ਤਾਂ ਰਾਟ ਪਾਉਂਦੇ ਆ ਐਡਾ ਐਡਾ ਉੱਚੀ। ਮਤਲਬ ਚਾਰ ਬੱਚਿਆਂ ਨੂੰ ਤੁਸੀਂ ਇਕੱਲੇ ਇਕੱਲੇ ਦੇ ਘਰ ਜਾ ਕੇ ਪੁੱਛੋਗੇ ਨਾ ਵੀ ਇਹ ਮੁੰਡਾ, ਉਹ ਕਹੋਗੇ ਮੁੰਡਾ ਸਾਡਾ ਠੀਕ ਹੈ, ਸੰਗਤ ਮਾੜੀ ਆ। ਫਿਰ ਦੂਏ ਦੇ ਘਰ ਜਾਏ ਉਹ ਵੀ ਗੱਲ ਕਹੂੰਗਾ। ਚਾਰਾਂ ਦੇ ਘਰ ਜਾਇਓ, ਚਾਰਾਂ ਦੇ ਮਾਂ-ਬਾਪ ਇਹ ਕਹੋਗੇ ਕਿ ਮੇਰਾ ਮੁੰਡਾ ਠੀਕ ਆ, ਸੰਗਤ ਮਾੜੀ ਆ। ਮੈਨੂੰ ਇਹ ਦੱਸੋ ਵੀ ਸੰਗਤ ਕਿਹੜੀ ਹੋਈ? ਚਾਹੀਦਾ ਆਪਾਂ ਨੂੰ ਇਹ ਆ ਕਿ ਜੇ ਕੋਈ ਭਲਾ ਬੰਦਾ ਤੁਹਾਡੇ ਵਰਗਾ ਜਾ ਕੇ ਦੱਸਦਾ ਕਿ ਤੁਸੀਂ ਉਹਦੀ ਬਾਚ ਕਰੋ, ਉਹਨੂੰ ਸਮਝਾਓ, ਉਹਨੂੰ ਵਾਪਸ ਲਿਆਓ। ਜਿਹੜੇ ਤਿੰਨ ਬੱਚੇ ਉਹਨਾਂ ਨੂੰ ਬੁਲਾ ਕੇ ਕਹੋ ਕਿ ਬੱਚਿਓ ਤੁਸੀਂ ਮੈਨੂੰ ਠੀਕ ਲੱਗਦੇ, ਸਾਡਾ ਮੁੰਡਾ ਗਲਤ ਆ, ਇਸ ਕਰਕੇ ਆਓ ਬੈਠੀਏ, ਸੰਗਤ ਚੋਂ ਨਿਕਲੀਏ। ਲੇਕਿਨ ਕੋਈ ਬੰਦਾ ਆਪਣੇ ਬੱਚੇ ਨੂੰ ਕਹਿ ਕੇ ਰਾਜੀ ਨਹੀਂ, ਬੱਚਿਆਂ ਤੋਂ ਡਰ ਰਹੇ ਆ ਲੋਕ ਅੱਜ।
ਨਾਲੇ ਜੀ ਸੰਗਤ ਤਾਂ ਮਾੜੀ ਹੋਣੀ ਓ ਆ, ਜੇ ਇੱਕ ਇੱਧਰ ਇੱਕ ਪਾਸੇ ਜੀ ਗਾਉਣੇ ਵਾਲਾ ਆਇਆ ਹੋਇਆ, ਇੱਕ ਪਾਸੇ ਕੋਈ ਗੁਰਬਾਣੀ ਦਾ ਸਮਾਗਮ ਚੱਲ ਰਿਹਾ, ਉੱਧਰ ਤਾਂ ਕੋਈ ਜਾ ਕੇ ਰਾਜੀ ਨਹੀਂ ਜੀ। ਉੱਥੇ ਤਾਂ ਲੰਗਰ ਨੂੰ ਪਹੁੰਚਣਾ ਹੁੰਦਾ ਸਿਰਫ ਜੀ ਮਾਇਆ ਨੇ ਵੀ। ਤੇ ਹੁਣ ਇੱਕ ਚੱਲ ਪਏ ਜੀ, ਕਹਿੰਦੇ ਜੀ ਜਦੋਂ ਬੱਚਾ ਛੋਟਾ ਜੀ ਵੀ ਮਾਂ ਬਾਪ ਦੋਹੇ ਕੰਮ ਕਰਦੇ ਡੇ ਕੇਅਰ ਦੇ ਵਿੱਚ, ਮਾਂ ਬਾਪ ਛੋਟੇ ਬੱਚੇ ਦੇ ਨਾਲ ਦੀ ਸੰਪਰਕ ਬਣਾ ਹੁੰਦਾ, ਜਦੋਂ 18 ਸਾਲ ਦਾ ਹੋ ਜਾਂਦਾ ਫਿਰ ਉਲਾਂਭੇ ਦਿੰਦੇ ਜੀ ਵੀ ਸਾਡਾ ਬੱਚਾ ਸਾਡੇ ਨਾਲ ਨਹੀਂ ਬੋਲਦਾ ਜੀ।
ਨਹੀਂ, ਅਸੀਂ ਇਹੀ ਸਾਰਾ ਕੁਛ ਕਰਿਆ ਹੈਗਾ। ਆਪਾਂ ਨੇ ਬਿਲਕੁਲ ਬੱਚਿਆਂ ਤੋਂ ਕਿਨਾਰਾ ਕਰ ਲਿਆ, ਆਪਣੇ ਆਪ ਨੂੰ ਅਸੀਂ ਮਾਡਰਨ ਕਹਿਣਾ ਸ਼ੁਰੂ ਕਰਤਾ। ਬੱਚੇ ਨੂੰ ਜੇ ਤੁਸੀਂ ਆਪਣੇ ਨਾਲ ਰੱਖੋਗੇ, ਮੈਂ ਇਹ ਬੇਨਤੀ ਕਰਦਾ ਤੁਹਾਡੇ ਮੀਡੀਆ ਜ਼ਰੀਏ, ਚਲੋ ਜਿਨ੍ਹਾਂ ਦੇ ਹੁਣ ਦੇਖੋ ਕਈ ਬੰਦੇ ਕਹਿੰਦੇ ਸਾਡਾ ਤਾਂ ਬੱਚਾ ਬਰਬਾਦ ਹੋ ਗਿਆ, ਇਹਨੂੰ ਆਪਣਾ ਗਿਆਨ ਸੁੱਝਦਾ। ਮੈਂ ਇਹ ਕਹਿੰਦਾ ਕਿ ਬੱਚਿਆਂ ਦੇ ਨਾਲ ਤੁਹਾਡਾ ਮਿੱਤਰਤਾ ਹੋਣੀ ਚਾਹੀਦੀ ਆ। ਨਾ ਬੱਚਾ ਤੁਹਾਤੋਂ ਡਰੇ ਇਸ ਲੈਵਲ ਤੇ, ਨਾ ਤੁਸੀਂ ਬੱਚੇ ਤੋਂ ਡਰੋ। ਪਰ ਅੱਜ ਸਮਾਜ ਦੇ ਵਿੱਚ ਇਹ ਪਾੜਾ ਪੈ ਚੁੱਕਿਆ ਹੈ ਕਿ ਬੱਚੇ ਨੂੰ ਪੁੱਛ ਨਹੀਂ ਰਹੇ, ਬੱਚੇ ਤੋਂ ਡਰ ਰਹੇ ਮਾਂ-ਬਾਪ, ਉਹਨੂੰ ਹਊਆ ਬਣਾ ਕੇ ਪੇਸ਼ ਕਰ ਰਹੇ ਆ ਤੇ ਆਪਣੀ ਕਮੀ ਨਹੀਂ ਮਹਿਸੂਸ ਕਰ ਰਹੇ। ਫਿਰ ਦੂਸਰੀ ਗੱਲ, ਅੱਜ ਸਾਡੇ ਸਮਾਜ ਵਿੱਚ ਜਿਹੜੀਆਂ ਔਕੜਾਂ ਦਰ ਪੇਸ਼ ਆ ਰਹੀਆਂ ਹੈ, ਉਹਨਾਂ ਤੇ ਅਸੀਂ ਵਿਚਾਰ ਚਰਚਾ ਤੋਂ ਭੱਜ ਰਹੇ ਹਾਂ।
ਅੱਜ ਮੈਂ ਤਾਂ ਆਮ ਦੇਖਦਾ ਸਮਾਜ ਦੇ ਵਿੱਚ, ਕਿਉਂਕਿ ਮੈਂ ਵਿਚਰਦਾ ਹੈ, ਥੋੜ੍ਹੀ ਜਿਹੀ ਮਹਾਰਾਜ ਨੇ ਐਸੀ ਬੁੱਧੀ ਦਿੱਤੀ ਵੀ ਕਿ ਆਪਾਂ ਦੇਖਦੇ ਕਿਆ ਹੋ ਰਿਹਾ ਹੈ। ਮੈਂ ਤਾਂ ਬਹੁਤ ਜਗਦੀਪ ਜੀ ਬੰਦਿਆਂ ਨੂੰ ਇਹ ਵੀ ਦੇਖਿਆ ਹੈ ਜਿਹਦੀ ਆਪਣੀ ਸਕੂਟਰੀ ਫਾਈਨੈਂਸਰ ਚੱਕ ਲੈ ਗਏ ਵੀ ਤਿੰਨ ਕਿਸ਼ਤਾਂ ਨਹੀਂ ਦਿੱਤੀਆਂ ਇਹਨੇ, ਉਹ ਇਹ ਨਹੀਂ ਸੋਚਦਾ ਕਿ ਮੇਰੇ ਹਾਲਾਤ ਇਹੋ ਜਿਹੇ ਕਿਉਂ ਹੋ ਗਏ। ਉਹ ਵਿਚਾਰ ਚਰਚਾ ਪਤਾ ਕਿਹੜੀ ਕਰੂੰਗਾ, ਇਹ ਜਿਹੜਾ ਅਡਾਨੀ ਆ ਨਾ, ਇਹ ਮੋਦੀ ਦੇ ਸਿਰ ਤੇ ਛਾਲਾਂ ਮਾਰਦਾ ਹੈ। ਬਸ ਜਿੱਦਣ ਮੋਦੀ ਤੇ ਕੁਰਸੀ ਲਹਿ ਗਈ, ਤੁਸੀਂ ਅਡਾਨੀ ਦਾ ਦੇਖਿਓ ਕਿਆ ਹਾਲ ਹੋਣਾ ਹੈ। ਉਹ ਭਲਿਆ ਬੰਦਿਆ, ਤੂੰ ਤਾਂ 900 ਰੁਪਏ ਦੀ ਕਿਸ਼ਤ ਨਹੀਂ ਦੇ ਰਿਹਾ ਸਕੂਟਰੀ ਦੀ, ਫਾਈਨੈਂਸਰ ਚੱਕ ਲੈ ਗਏ। ਮਤਲਬ ਅਸੀਂ ਉਹਨਾਂ ਗੱਲਾਂ ਤੋਂ ਪਾਸੇ ਆ। ਅਸੀਂ ਬੈਠ ਕੇ ਇਹ ਨਹੀਂ ਕਰਦੇ ਕਿ ਬੱਚਿਆਂ ਦਾ ਸਾਡਿਆਂ ਦਾ ਕਿਆ ਹਾਲ ਆ। ਅਸੀਂ ਬੱਚਿਆਂ ਨੂੰ ਗੁਰੂ ਘਰ ਲਿਜਾਣਾ ਹੈ, ਬੱਚੇ ਸਾਡੇ ਤੋਂ ਖੁਸ਼ ਰਹੇ ਆ, ਬੱਚੇ ਇੱਕ ਸਾਡੇ ਤੋਂ ਕਿਨਾਰਾ ਕਰ ਰਹੇ ਆ, ਸਗੋਂ ਕਹੋਗੇ ਬੱਚੇ ਦੀ ਪ੍ਰਾਈਵੇਸੀ ਹੈ। ਫਿਰ ਇੱਕ ਹੋਰ ਅੱਜ ਕੱਲ੍ਹ ਨਵੇਂ ਸਾਰੇ ਮੈਂ ਦੇਖਦਾ ਮਾਂ ਬਾਪਾਂ ਵਿੱਚ ਇੱਕ ਨਵਾਂ ਚੱਲਣ ਚੱਲ ਪਿਆ। ਦੇਖੋ ਜੀ, ਹੁਣ ਬੱਚੇ ਨਵੇਂ ਉਮਰ ਦੇ ਆ, ਇਹਨਾਂ ਨੂੰ ਸਭ ਕੁਝ ਪਤਾ, ਸਾਨੂੰ ਪਤਾ ਨਹੀਂ। ਉਹ ਤੁਸੀਂ 50-50, 60-60 ਸਾਲ ਦੇ ਹੋ ਗਏ, ਤੁਸੀਂ ਕਿੱਥੇ ਸਮੁੰਦਰ ਵਿੱਚ ਵੜੇ ਵੇ ਤੇ ਤੁਹਾਨੂੰ ਨਹੀਂ ਪਤਾ ਸਮਾਜ ਦਾ? ਤੁਸੀਂ ਉਹਨਾਂ ਉਮਰਾਂ ਚੋਂ ਨਿਕਲੇ ਆ, ਮਾੜੀਆਂ ਚੰਗੀਆਂ ਚੋਂ। ਸਗੋਂ ਚਾਹੀਦਾ ਇਹ ਆ ਕਿ ਤੁਸੀਂ ਆਪਣੇ ਬੱਚੇ ਨੂੰ ਆਪਣਾ ਤਜਰਬਾ ਦਿਓ, ਨਾਲ ਉਹਦੀ ਗੱਲ ਵੀ ਸੁਣੋ ਜੋ ਤੁਸੀਂ ਮਾੜੇ ਚੰਗੇ ਚੋਂ ਹੋਇਆ ਹੈ। ਦੇਖੋ, ਸਾਨੂੰ ਗੁਰਬਾਣੀ ਕਹਿੰਦੀ ਆ, ਪਰੋਸੀ ਕੇ ਜੋ ਹੁਆ ਤੂੰ ਆਪਣੇ ਪੀ ਜਾਣ। ਜੇ ਕਿਸੇ ਨਾਲ ਗਲਤ ਹੋ ਰਿਹਾ ਹੈ, ਤੁਸੀਂ ਉਹਨੂੰ ਆਪਣਾ ਸਮਝ ਕੇ ਕਿ ਮੈਂ ਭਾਈ ਇਹ ਕੁਰਹਿਤ ਨਹੀਂ ਆਉਣ ਦੇਣੀ। ਸੋ ਮੈਂ ਮਾਂ ਬਾਪਾਂ ਨੂੰ ਬੇਨਤੀ ਕਰਦਾ ਹੈ।
ਤਾਂ ਇਹਨੇ ਬਹੁਤ ਸੱਤਿਆਨਾਸ਼ ਇਹਨੇ ਕੀਤਾ ਹੋਇਆ ਜੇ ਮੋਬਾਈਲ ਨੇ, ਇਹ ਦੇ ਦਿੰਦੇ ਆ ਛੋਟੇ ਬੱਚੇ ਨੂੰ।
ਇਹ ਜਿਹੜਾ ਕਰੋਨਾ ਕਾਲ ਦੇ ਵਿੱਚ ਸਿਆਪਾ ਪਿਆ ਆਨਲਾਈਨ ਦਾ, ਸਭ ਤੋਂ ਵੱਧ ਭੱਠਾ ਨਿਆਣੇ ਦਾ ਉਹਨੇ ਬਿਠਾ ਲਿਆ ਹੈ। ਨਿਆਣੇ ਨੂੰ ਹੱਕ ਮਿਲ ਗਿਆ ਹੈ ਕਾਨੂੰਨੀ ਕਿ ਮੈਂ ਮੋਬਾਈਲ ਰੱਖਣਾ ਹੈ, ਤੇ ਕੁੰਡਾ ਲਾਇਆ ਵਾ ਉਹਨੇ। ਉਹ ਕਿਆ ਕਰ ਰਿਹਾ, ਕਿਆ ਨਹੀਂ ਕਰ ਰਿਹਾ, ਮਾਂ ਬਾਪ ਕਹਿੰਦੇ ਨਹੀਂ, ਇਹਦੀਆਂ ਕਲਾਸਾਂ ਚੱਲਦੀਆਂ। ਮੈਂ ਸਭ ਦੇਖੋ, ਇਹ ਚੀਜ਼ਾਂ ਬਹੁਤ ਵਧੀਆ ਹੈ, ਇਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਸਾਰੇ ਅਰਥ ਪਏ ਆ। ਤੁਸੀਂ ਇਤਿਹਾਸ ਕੱਢ ਲਓ ਜਦ ਮਰਜ਼ੀ, ਪਰ ਸਾਡਾ ਜਿਹੜਾ ਝੁਕਾਓ ਆ ਉਹਦੀ ਬੱਚੇ ਤਾਂ ਬੱਚੇ ਆ। ਮਾਂ ਬਾਪ ਦਾ ਫਰਜ਼ ਬਣਦਾ ਹੈ ਕਿ ਬੱਚੇ ਦੀ ਗੌਰ ਰੱਖਣੀ, ਜਿੱਥੇ ਕਿਤੇ ਤੁਹਾਨੂੰ ਊਣਤਾਈ ਲੱਗਦੀ ਆ, ਆਪਣੀ ਗਲਤੀ ਮੰਨ ਕੇ ਆਪਣੇ ਬੱਚੇ ਨੂੰ ਸੁਧਾਰੋ। ਜੇ ਚਾਰ ਜਿਹੜੇ ਉਹਦੇ ਨਾਲ, ਉਹਨਾਂ ਨੂੰ ਵੀ ਆਪਣੇ ਬੱਚੇ ਸਮਝ ਕੇ ਕਰੋ। ਤੇ ਸਮਾਜ ਦੇ ਲੋਕਾਂ ਦਾ ਹੀ ਫਰਜ਼ ਬਣਦਾ ਕਿ ਜਿੱਥੇ ਤੁਹਾਨੂੰ ਲੱਗਦਾ ਹੈ, ਇਹ ਨਾ ਕਹੋ ਮੈਨੂੰ ਕਿਆ ਪਈ, ਕਿਉਂਕਿ ਜੇ ਪਾਣੀ ਦੀ ਟੈਂਕੀ ਦੇ ਵਿੱਚ ਕੋਈ ਜ਼ਹਿਰ ਸਿੱਟ ਰਿਹਾ ਹੈ ਤਾਂ ਉਹ ਪਾਈਪਲਾਈਨ ਤੁਹਾਡੇ ਘਰ ਵੀ ਜਾਂਦੀ ਆ। ਇਹ ਨਾ ਸੋਚੋ ਮੈਨੂੰ ਕਿਆ ਪਈ, ਮੈਂ ਕਾਹਨੂੰ ਟੈਂਕੀ 'ਤੇ ਚੜ੍ਹ ਕੇ ਰੋਕਾਂ ਇਹਨੂੰ ਜ਼ਹਿਰ ਪਾਉਣੇ ਤੋਂ। ਇਹ ਸਮਾਜ ਇੱਕੋ ਹੀ ਆ, ਇੱਕੋ ਹੀ ਸਾਰਾ ਕੁਛ ਆ। ਧਰਤੀ ਦੇ ਵਿੱਚ ਜੇ ਕੋਈ ਅੱਜ ਜ਼ਹਿਰ ਪਾਉਂਦਾ ਹੈ, ਉਹ ਸਾਰਿਆਂ ਦੇ ਖੇਤਾਂ 'ਚ ਜਾਣੀ ਆ। ਸੋ ਆਪਣਾ ਫਰਜ਼ ਸਮਝ ਕੇ ਇਹਨੂੰ ਆਪਾਂ ਕਰੀਏ। ਸਰਕਾਰਾਂ ਖਾਤਰ ਇਹ ਮਹਿਜ ਇੱਕ ਚੁਣਾਵੀ ਮੁੱਦਾ ਹੈ।
ਸਰਕਾਰਾਂ ਕਦੇ ਨਹੀਂ ਇਹਦੇ ਵੱਲ ਗੌਰ ਨਹੀਂ ਕਰਨੀਆਂ ਔਰ ਸੀਰੀਅਸ ਵੀ ਨਹੀਂ ਹੋਣਗੀਆਂ। ਆਪਾਂ ਤਾਂ ਹੁਣ ਤੋਂ ਦੇਖਦੇ ਆ, ਆਹ 17 ਦੇ ਵਿੱਚ ਰੌਲਾ ਪੈਂਦਾ ਸੀਗਾ ਮਜੀਠੀਆ ਚਿੱਟਾ ਵੇਚਦਾ। Bhagwant mann ਨੇ ਕਿੱਕਲੀ ਵੀ ਸੁਣਾਈ, ਕਿੱਕਲੀ ਕਲੀਰ ਦੀ, ਉਹ ਪੱਗ ਮੇਰੇ ਵੀਰ ਦੀ, ਚਿੱਟਾ ਮੇਰੇ ਭਾਈ ਦਾ, ਘਰ ਘਰ ਪਜਾਈ ਦਾ। ਉਹ ਹੋਇਆ, ਉਹਨਾਂ ਨੇ ਰੌਲਾ ਪਾਇਆ ਜੀ ਅਸੀਂ ਆਉਂਗੇ, ਉਹ ਨਹੀਂ ਆਏ, ਕਾਂਗਰਸ ਆ ਗਈ। ਕੈਪਟਨ ਨੇ ਕਿਹਾ ਜੀ ਮੈਂ ਗੁਟਕਾ ਚੱਕ ਕੇ 15 ਦਿਨ ਵਿੱਚ ਨਸ਼ਿਆਂ ਦਾ ਸਫਾਇਆ ਕਰ ਦੂੰਗਾ, ਉਹ ਆਪਣਾ ਰਾਜ ਕਰ ਗਿਆ। ਫਿਰ ਸਾਡੇ ਵਾਲੇ ਆ ਗਏ ਇਹ, ਇਹਨਾਂ ਨੇ ਕਿਹਾ ਵੀ ਅਸੀਂ ਕਰੂੰਗੇ। ਕੋਈ ਬੰਦਾ ਇਸ ਪਰਸ ਇਹਨਾਂ ਖਾਤਰ ਕੋਈ ਮਤਲਬ ਨਹੀਂ ਹੈਗਾ ਨਸ਼ੇ ਬੰਦ ਕਰਨੇ ਦਾ, ਨਸ਼ੇ ਚਲਾਉਣੇ ਦਾ। ਇਹਨਾਂ ਖਾਤਰ ਮੁੱਦਾ ਹੈ ਇਹ ਤਾਂ। Punjab ਦੇ ਵਿੱਚ ਮੈਂ ਦੇਖਦਾ ਹੈ ਕਿ ਇੱਕ ਮੁੱਦਾ ਪਹਿਲਾਂ ਸੀ 86 ਦੇ ਵਿੱਚ, 84 ਦੇ ਵਿੱਚ ਕਿ ਦਿੱਲੀ ਦੇ ਵਿੱਚ ਸਿੱਖ ਕਤਲੇਆਮ, ਉਹ ਮੁੱਦਾ ਸੀ। ਦਰਬਾਰ ਸਾਹਿਬ ਤੇ ਆਪਰੇਸ਼ਨ ਹੋਇਆ, ਇੱਕ ਮੁੱਦਾ ਸੀ। SYL ਇੱਕ ਮੁੱਦਾ ਹੈ, ਨਸ਼ੇ ਇੱਕ ਮੁੱਦਾ ਹੈ। ਫਿਰ ਬਰਗਾੜੀ ਦੇ ਵਿੱਚ ਗੋਲੀ ਚੱਲੀ ਗਈ, ਉਹ ਮੁੱਦਾ ਹੈ। ਪਿੰਡ ਜਵਾਹਰਕੇ ਵਾਲਾ ਦੇ ਵਿੱਚ ਮਹਾਰਾਜ ਦੇ ਪੱਤਰੇ ਖਿਲਾਰੇ ਗਏ, ਉਹ ਇੱਕ ਮੁੱਦਾ ਹੈ। ਇਹਨਾਂ ਵਾਸਤੇ ਮੁੱਦਾ ਹੈ, ਇਹਨਾਂ ਨੇ ਜਿਉਂਦੇ ਰੱਖਣੇ ਆ। ਜੇ ਇਹ ਮੁੱਦੇ ਖਤਮ ਹੋ ਗਏ ਤਾਂ ਇਹ ਬੰਦੇ ਹੀ ਖਤਮ ਹੋ ਜੂਗੇ ਜਿਹੜੇ ਰਾਜਨੀਤਿਕ ਆ। ਇਸ ਕਰਕੇ ਲੋਕਾਂ ਨੂੰ ਮੈਂ ਬੇਨਤੀ ਕਰਦਾ ਹੈ ਕਿ ਇਹਨਾਂ ਦੇ ਭਰੋਸੇ, ਇਹਨਾਂ ਦੇ ਆਸਰੇ ਨਾ ਰਹੋ ਤੁਸੀਂ। ਤੁਹਾਨੂੰ ਮਹਾਰਾਜ ਨੇ ਜਿੰਨੇ ਤੁਹਾਡੇ ਬੱਚੇ ਆ, ਉਹ ਸੱਚੇ ਪਾਤਸ਼ਾਹ ਨੇ ਤੁਹਾਡੀ ਡਿਊਟੀ ਰੱਖੀ ਵੀ ਆ ਕਿ ਤੁਸੀਂ ਉਹਨਾਂ ਨੂੰ ਚੰਗਾ ਨਾਗਰਿਕ ਬਣਾਉਣਾ ਹੈ ਤਾਂ ਕਿ ਇੱਕ ਚੰਗਾ ਸਮਾਜ ਸਿਰਜਿਆ ਜਾ ਸਕੇ। ਸੋ ਮੈਂ ਤਾਂ ਦੋ ਤਿੰਨ ਬੱਚਿਆਂ ਨੂੰ, ਮੈਂ ਆਖਰੀ ਗੱਲ ਕਰਾਂ, ਦੋ ਤਿੰਨ ਬੱਚੇ ਸਾਡੇ ਬਹੁਤ ਨੇੜੇ ਤੋਂ ਸੀ, ਨਸ਼ਿਆਂ ਵਿੱਚ ਪਏ ਆ। ਮੈਂ ਖੁਦ ਸਰਕਾਰੀ ਰੋਪੜ ਹਸਪਤਾਲ ਵਿੱਚ ਲੈ ਕੇ ਗਿਆ ਉਹਨਾਂ ਨੂੰ। ਅਸੀਂ ਕਹਿੰਦੇ ਨਾ ਬੜੇ ਬੜੇ ਨਸ਼ੇ ਛੁਡਾਊ ਕੇਂਦਰਾਂ ਜਾਣ ਦੀ ਲੋੜ ਨਹੀਂ ਹੈਗੀ, ਸਰਕਾਰੀ ਹਸਪਤਾਲਾਂ ਵਿੱਚ ਇੱਕ ਕੇਂਦਰ ਆਲਰੇਡੀ ਬਣਿਆ ਵਾ ਹੁੰਦਾ। ਮੈਂ ਦੋ ਬੱਚਿਆਂ ਨੂੰ ਲੈ ਕੇ ਗਿਆ, ਉਹ ਡਾਕਟਰ ਵੀ ਬਹੁਤ ਰੱਬ ਵਰਗਾ ਸਾਡੇ ਰੋਪੜ ਦਾ ਵੀ, ਮੈਂ ਹੁਣ ਸ਼ਾਇਦ ਨਹੀਂ ਹੈਗਾ ਸ਼ਾਇਦ, ਨੌਜਵਾਨ ਬੱਚਾ ਸੀ। ਤੇ ਦੋ ਬੱਚੀਆਂ ਉੱਥੇ ਜਿਹੜੀਆਂ ਬੱਚਿਆਂ ਨੂੰ ਸਲਾਹ ਦਿੰਦੀਆਂ, ਉਹਨਾਂ ਕੋਲ ਕੰਸਲਟ ਕਰਦੀਆਂ, ਉਹਨਾਂ ਨੂੰ ਰਾਏ ਦਿੰਦੀਆਂ, ਉਹਨਾਂ ਦਾ ਮਾਈਂਡ ਵਾਸ਼ ਕਰਦੀਆਂ, ਉਹ ਵੀ ਬਹੁਤ ਚੰਗੀਆਂ ਸੀ। ਮੈਂ ਦੋ ਬੱਚਿਆਂ ਨੂੰ ਹੁਣ ਤੱਕ ਆਪ ਲੈ ਕੇ ਗਿਆ ਹੈ ਔਰ ਸੱਚੇ ਪਾਤਸ਼ਾਹ ਨੇ ਮੇਰੀ ਇੱਜ਼ਤ ਰੱਖੀ ਆ ਕਿ ਦੋਹੇ ਬੱਚੇ ਉਸ ਨਰਕ ਚੋਂ ਬਾਹਰ ਨਿਕਲ ਗਏ। ਸੋ ਮੈਂ ਇਹ ਬੇਨਤੀ ਕਰਦਾ ਕਿ ਜਿੱਥੋਂ ਤੱਕ ਹੋ ਸਕੇ ਸਮਾਜ ਸਾਡਾ ਸਾਂਝਾ ਹੈ, ਸੋ ਇਹਨੂੰ ਅਸੀਂ ਚੰਗਾ ਬਣਾਉਂਗੇ ਤਾਂ ਸਾਨੂੰ ਚੰਗਾ ਮਿਲੂਗਾ, ਜੇ ਅਸੀਂ ਇਹਨੂੰ ਮਾੜਾ ਬਣਾਉਂਗੇ ਤਾਂ ਸਾਡੇ ਵੀ ਪੇਸ਼ ਆਉਣਾ ਹੈਗਾ।
ਬਿਲਕੁਲ ਜੀ, ਚੰਗੇ ਦੇ ਲਈ ਆਪਾਂ ਜਿਹੜਾ ਹੈਗਾ ਸਾਨੂੰ ਗੁਰਬਾਣੀ ਦਿੰਦੇ ਆ, ਔਰ ਆਪਾਂ Punjab ਦੇ ਖਾਸ ਤੌਰ ਤੇ ਅਸੀਂ ਤਾਂ ਕਹਿੰਦੇ ਅਸੀਂ ਸਿੱਖ ਹਾਂ, ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤ ਹਾਂ, ਤਾਂ ਸੂਰਮੇ ਬਣੋ। ਸੂਰਾ ਸੋ ਪਹਿਚਾਨੀਏ ਜੋ ਲੜੈ ਦੀਨ ਕੇ ਹੇਤ। ਦੀਨਾਂ ਲਈ, ਦੁਖੀਆਂ ਲਈ, ਗਰੀਬਾਂ ਲਈ ਲੜਨ ਵਾਲਾ ਵੀ ਸੂਰਮਾ ਹੀ ਹੁੰਦਾ। ਸੋ ਸੂਰਮੇ ਬਣੀਏ, ਜੇ ਕਿਤੇ ਅਜਿਹਾ ਸਾਨੂੰ ਮਿਲਦਾ ਹੈ ਤਾਂ ਆਪਾਂ ਜ਼ਰੂਰ ਇਹ ਕਰੀਏ। ਔਰ ਖਾਸ ਤੌਰ ਤੇ ਅੱਜ ਗੱਲਬਾਤ ਅਸੀਂ ਕਰਨੀ ਸੀਗੀ ਜਿਹੜੀ ਇਹ kavita ਲਿਖੀ ਹੈ ਕਿ ਕਿਸ ਸੰਦਰਭ ਦੇ ਵਿੱਚ ਲਿਖਣੀ ਪਈ ਹੈ ਉਹ ਗੱਲਬਾਤ, ਤੇ ਇੱਕ ਫੋਟੋ ਵੀ ਚੱਕੀ ਫਿਰਦੇ ਹੋ ਤੁਸੀਂ।
ਹਾਂ, ਮੈਂ ਇਹ ਕਹਿਣਾ ਚਾਹੁੰਦਾ ਸੀ, ਕਈ ਵਾਰੀ ਬੰਦੇ ਕਹਿੰਦੇ, ਕਿਉਂਕਿ ਇਹ ਜਿਹੜੀ ਹੈਗੀ ਆਪਾਂ ਇਹਨਾਂ ਨੂੰ ਦਿਖਾ ਵੀ ਦਈਏ ਇਹ kavita ਨੂੰ ਵੀ ਲਿਖੇ ਨੂੰ 20 ਕੁ ਸਾਲ ਲਗਭਗ ਮੇਰੇ ਕੋਲ, 15 ਕੁ ਸਾਲ ਮੇਰੇ ਕੋਲ ਹੋ ਗਏ kavita, ਹਾਂ, ਲਿਖੀ ਹੋਈ ਨੂੰ।
ਜੀ।
ਇਹ kavita ਉਦੋਂ ਹੀ ਲਿਖੀ ਸੀ। ਆ ਫੋਟੋ ਦੇ ਵਿੱਚ ਇੱਕ ਤਾਂ ਬਾਪੂ ਬਲਕੌਰ ਸਿੰਘ ਨੇ, ਜੋ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਵਿੱਚ ਚਰਚਿਤ ਨੇ, ETO retire ਹੋਏ ਨੇ, ਇਹਨਾਂ ਦੀ ਨਾਲ ਫੋਟੋ ਆ। ਸਾਡੇ ਰੋਪੜ ਤੋਂ ਸੀ ਡਾਕਟਰ ਹੇਮਕਿਰਨ ਜੀ, ਉਹ ਲਿਖਾਰੀ ਸਭਾ ਦੇ ਪ੍ਰਧਾਨ ਸੀ। ਮੈਂ ਉਹਨਾਂ ਦੇ ਨਾਲ ਰਿਹਾ ਥੋੜ੍ਹਾ ਬਹੁਤਾ, ਉਹਦੇ ਕਰਕੇ ਚਾਰ ਅੱਖਰ ਲਿਖਣੇ ਵੀ ਸਿੱਖ ਗਿਆ, ਤੇ ਗੁਰਿੰਦਰਪ੍ਰੀਤ ਸਿੰਘ ਜੀ ਨੇ। ਸੋ ਮੇਰੀ ਇਹ ਮੈਂ ਬੇਨਤੀ ਕਰਦੀ ਸੀ ਕਿ ਇਹ kavita ਅੱਜ ਤੋਂ ਸਮਝ ਲਓ ਕਿ 40 ਸਾਲ ਪਹਿਲਾਂ ਸ਼ੁਰੂ ਹੋਈ ਆ, 15 ਸਾਲ ਪਹਿਲਾਂ ਲਿਖੀ ਗਈ ਆ, ਸੋ ਅੱਜ ਸੰਗਤਾਂ ਦੇ ਸਨਮੁਖ ਕਰੀ ਆ। ਸੋ ਇਸ kavita ਨੂੰ ਸੁਣ ਕੇ ਜੇ ਆਪਾਂ ਆਪਣੇ ਬੱਚਿਆਂ ਦਾ ਕੁਝ ਬਚਾਓ ਕਰ ਲਈਏ, ਕੋਈ ਦੋ ਚਾਰ ਜਣੇ ਹੀ ਸੁਧਰ ਜਾਣ, ਤਾਂ ਮੈਂ ਸਮਝੂੰਗਾ ਕਿ ਸਾਡਾ ਇਹ ਸਾਰਾ ਲਿਖਿਆ, ਸਾਡਾ ਬੋਲਿਆ, ਤੁਹਾਡਾ ਯਤਨ ਕੀਤਾ punjabi lok channel ਦਾ ਸਾਰਾ ਹੀ ਪ੍ਰਵਾਨ ਹੋਵੇਗਾ ਤੇ ਅਕਾਲ ਪੁਰਖ ਕਿਰਪਾ ਕਰੇ ਕਿ ਸਾਡਾ ਚੰਗਾ ਸਮਾਜ ਬਣ ਸਕੇ।
ਤੇ ਕੋਈ ਕਵੀ ਇਸ ਤਰ੍ਹਾਂ ਤਾਂ ਨਹੀਂ ਚਾਹੁੰਦਾ ਵੀ ਅਜਿਹੀਆਂ ਹੀ kavita ਲਿਖਣੀਆਂ ਪੈਣ ਉਹਨੂੰ, ਜਾਂ ਤੁਸੀਂ ਚਾਹੁੰਦੇ ਹੋ ਅਜਿਹੀ ਅੱਜ ਲਿਖਣੀ ਪਈ ਜੀ ਤੁਹਾਨੂੰ, ਉਹ ਹਾਲਾਤ ਦੇਖ ਕੇ ਫਿਰ ਤੁਸੀਂ ਉਹ ਹੱਡ ਬੀਤੀ ਆਪਣੀ ਕਲਮਬੱਧ ਕੀਤਾ ਉਹਨੂੰ ਜੀ?
ਨਹੀਂ, ਇਹ ਇੱਕ ਸਬੱਬ ਬਣਿਆ। Kavita ਮੈਂ ਹੋਰ ਵੀ ਗਾਣੇ ਲਿਖੇ ਆ, ਪਰ ਉਹ ਇਹ ਇੱਕ ਮੇਰੇ ਦਿਲ ਦੀ ਗੱਲ ਸੀ, ਕਿਉਂਕਿ ਮੈਂ ਸਾਰਾ ਕੁਝ ਅੱਖੀਂ ਹੰਢਾਇਆ। 40 ਸਾਲ ਦੇ ਵਕਤ ਵਿੱਚ ਇੰਨਾ ਕੁਝ ਦੇਖਿਆ ਹੈਗਾ।
ਅਰਦਾਸ ਤਾਂ ਇਹੀ ਕਰਦੇ ਹੋਵੋਗੇ ਵੀ ਅਜਿਹੀਆਂ ਜਿਹੀਆਂ ਕਵਿਤਾ ਲਿਖਣੀਆਂ ਹੀ ਨਾ ਪੈਣ ਸਾਨੂੰ।
ਨਹੀਂ ਨਹੀਂ, ਮੈਂ ਸੱਚੇ ਪਾਤਸ਼ਾਹ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਹਾਲਾਤ ਸਾਨੂੰ ਬਲ ਬੁੱਧੀ ਦੇ। ਮੈਂ ਦੇਖੋ, ਮੈਂ ਇਸ ਅਰਦਾਸ ਵਿੱਚ ਬਲੀਵ ਨਹੀਂ ਰੱਖਦਾ ਕਿ ਇਹ ਸੱਚੇ ਪਾਤਸ਼ਾਹ ਨੇ ਕੋਈ ਅਸੀਂ ਉਹਦੀ ਡਿਊਟੀ ਲਾਈ ਏ, ਉਹਨੇ ਸਾਡੀ ਡਿਊਟੀ ਲਾਈ ਆ। ਉਹਨੇ ਬੰਦੇ ਨੂੰ ਰੱਬ ਦਾ ਰੂਪ ਬਣਾ ਕੇ ਭੇਜਿਆ ਹੈ। ਸੋ ਮੈਂ ਕਹਿੰਦਾ ਕਿ ਸੱਚੇ ਪਾਤਸ਼ਾਹ ਸਾਡੇ ਮਾਂ ਬਾਪਾਂ ਨੂੰ ਸਾਰਿਆਂ ਨੂੰ ਇਹ ਸਮਰੱਥਾ ਦੇ, ਇਹ ਬੁੱਧ ਦੇ ਕਿ ਅਸੀਂ ਆਪਣੇ ਬੱਚਿਆਂ ਨੂੰ ਮਾੜੇ ਪਾਸੇ ਤੋਂ ਮੋੜ ਕੇ ਚੰਗੇ ਪਾਸੇ ਲਾਈਏ, ਪਰਉਪਕਾਰੀ ਬਣਾਈਏ, ਗੁਰੂ ਘਰ ਨਾਲ ਜੋੜੀਏ, ਗੁਰਬਾਣੀ ਨਾਲ ਜੋੜੀਏ। ਸੋ ਅਸੀਂ ਇਹਨਾਂ ਅਲਾਮਤਾਂ ਤੋਂ ਅਸੀਂ ਜੋ ਅੱਜ ਸਮਾਜ ਮਾੜਾ ਹੈ ਉਹ ਤੋਂ ਆਪਣਾ ਖਹਿੜਾ ਛੁਡਾ ਸਕੀਏ, ਤਾਂ ਕਿ ਇਹੋ ਜਿਹੀਆਂ ਕਵਿਤਾ ਲਿਖੀਆਂ ਨਾ ਪੈਣ। ਮੈਂ ਤਾਂ ਕਹਿੰਦਾ ਇਹ ਆਖਰੀ ਉਹ kavita ਹੋਣੀ ਚਾਹੀਦੀ ਆ ਕਿ ਇਹ ਤੋਂ ਬਾਅਦ ਇਹ kavita ਲਿਖਣੀ ਨਾ ਪਵੇ।
ਬਿਲਕੁਲ ਜੀ, ਸੋ ਬਿਲਕੁਲ ਤੁਸੀਂ ਦੇਖਿਆ, ਤੁਹਾਡਾ ਵੀ ਧੰਨਵਾਦ, ਸ਼ੁਕਰੀਆ।